ਜਿਹੜੀ ਅੱਤਵਾਦ ਨੂੰ ਖਤਮ ਕਰ ਸਕਦੀ ਹੈ Punjab Police, ਉਹਦੇ ਲਈ ਨਸ਼ਾ ਖਤਮ ਕਰਨਾ ਕੋਈ ਵੱਡੀ ਗੱਲ ਨਹੀਂ। ਲੋੜ ਹੈ ਮਗਰੋਂ ਥਾਪੀ। ਅੱਜ ਪੋਸਟਾਂ ਕਿੱਥੇ? ਅੱਜ ਪੋਸਟਿੰਗ ਡੀਜੀਪੀ ਤੱਕ ਤਾਂ ਸਾਰੀ ਪੋਲੀਟੀਕਲ ਪੋਸਟਾਂ ਨੇ, ਜਿੱਥੇ ਕਿਸੇ ਨੇ ਸੀਪੀ ਲੱਗਣਾ, ਕਿਸੇ ਨੇ ਐਸਐਸਪੀ ਲੱਗਣਾ, ਪੋਲੀਟੀਕਲ ਪੋਸਟਾਂ, ਉਹ ਵੀ ਕੀ ਕਰਨਗੇ?
ਤੇ ਇਹ ਤਾਂ ਮਲਹੋਤਰਾ ਸਾਹਿਬ, ਇਹ ਇਹ ਦਸ਼ਕਾਂ ਤੋਂ ਚੱਲੀਆਂ ਆ ਰਹੀਆਂ ਗੱਲਾਂ ਵੀ ਕਿਸੇ ਵੀ ਪੁਲਿਸ ਅਫਸਰ ਨੇ ਕੋਈ ਤਰੱਕੀ ਕਰਨੀ ਹੈ ਜਾਂ ਕਿਤੇ ਆਪਣੀ ਮਨਪਸੰਦ ਦੀ ਜਗ੍ਹਾ ਤੇ ਬੈਠਣਾ ਹੈ, ਉਹ ਲੀਡਰ ਦੀ ਸ਼ਰਨ ਦੇ ਵਿੱਚ ਜਾਂਦਾ ਰਿਹਾ ਔਰ ਅੱਗੇ ਵੀ ਜਾਂਦੇ ਰਹੇ ਨੇ, ਹੁਣ ਵੀ। ਇਹ ਕੋਈ ਪੁਰਾਣੀ ਗੱਲ, ਇਹ ਸਾਰੀਆਂ ਪੁਰਾਣੀਆਂ ਗੱਲਾਂ ਚੱਲਦੀਆਂ ਆ ਰਹੀਆਂ।
ਨਹੀਂ। ਨਹੀਂ, ਇਹ ਗੱਲ ਤੁਹਾਡੀ ਠੀਕ ਆ, ਚੱਲਦੀਆਂ, ਪਰ ਇੰਨੀ ਦਖਲ ਅੰਦਾਜ਼ੀ ਨਹੀਂ ਸੀ।
ਮਤਲਬ ਹੁਣ ਦਖਲ ਅੰਦਾਜ਼ੀ ਵੱਧ ਗਈ ਤੁਹਾਡੇ ਕਹਿਣ?
ਬਟ ਤੁਸੀਂ ਤਾਂ ਇੱਕ ਪ੍ਰੋਮਿਸ ਕਰਕੇ ਆਏ ਸੀ ਲੋਕਾਂ ਦੇ ਨਾਲ, ਇੱਕ ਵਾਅਦਾ ਕੀਤਾ ਸੀ ਵੀ ਅਸੀਂ ਕੋਈ ਵੀਆਈਪੀ ਕਲਚਰ ਨਹੀਂ ਕਰਾਂਗੇ, ਅਸੀਂ ਗੱਡੀਆਂ ਨਹੀਂ ਲਵਾਂਗੇ, ਅਸੀਂ ਕੋਈ। ਅੱਜ ਜਿਹੜਾ ਤੇਲ ਦੀ ਖਪਤ ਦੇਖ ਲਓ ਤੁਸੀਂ, ਕਿੰਨੀ ਕਿੰਨੇ ਗੁਣਾ ਹੋ ਗਈ ਹੈ। ਕਰਜ਼ਾ ਤੁਸੀਂ ਪੰਜਾਬ ਦੇ ਉੱਤੇ ਇੰਨਾ ਚੜ੍ਹਾ ਦਿੱਤਾ। ਤੁਸੀਂ ਫ੍ਰੀ ਬਿਜਲੀ ਦੇ ਨਾਂ ਦੇ ਉੱਤੇ ਦੋ ਵਰਗਾਂ ਦੇ ਵਿੱਚ ਲੋਕਾਂ ਨੂੰ ਵੰਡ ਦਿੱਤਾ।
ਡਿਫਰੈਂਸਸ ਪੈਦਾ ਹੋ
ਇੱਕ ਲੋਕ ਉਹ ਨੇ ਜਿਹੜੇ ਆਪਣਾ ਦੇ ਰਹੇ ਨੇ ਟੈਕਸ, ਇੱਕ ਲੋਕ ਉਹ ਨੇ ਜਿਹੜਾ ਫ੍ਰੀ ਦਾ ਇੰਜੋਏ ਕਰ ਰਹੇ ਨੇ। ਫ੍ਰੀ ਦਾ ਵੀ ਉਹ ਲੋਕ ਇੰਜੋਏ ਕਰ ਰਹੇ ਨੇ ਜਿਹੜਾ ਕਰ ਸਕਦੇ ਨੇ, ਪੇ ਕਰ ਸਕਦੇ। ਰੇਹੜੇ ਦੇ ਉੱਤੇ ਇੱਕ ਡੈੱਡ ਬੋਡੀ ਲੈ ਕੇ ਜਾ ਰਹੇ ਨੇ ਫੈਮਿਲੀ। ਕੀ ਤੁਸੀਂ ਫ੍ਰੀ ਬਿਜਲੀ ਤਾਂ ਦੇ ਰਹੇ ਹੋ, ਉੱਥੇ ਸੱਤਰ ਸਤੱਤਰ ਸਾਲ ਹੋ ਗਏ ਸਾਨੂੰ ਆਜ਼ਾਦ ਹੋਇਆਂ ਨੂੰ, ਸਾਡੇ ਕੋਲ ਇੱਕ ਐਂਬੂਲੈਂਸ ਨਹੀਂ ਜੁੜੀ। ਮੈਂ ਮੈਂ ਅਸੀਂ ਕਿਉਂ ਕਹੀਏ ਵੀਆਈਪੀ? ਤੁਸੀਂ ਕਹਿੰਦੇ ਹੀ ਨਾ, ਅਸੀਂ ਤੁਹਾਨੂੰ ਕਹਿਣਾ ਹੀ ਨਹੀਂ ਸੀ। ਪਹਿਲੀਆਂ ਸਰਕਾਰਾਂ ਕਦੇ ਨਹੀਂ ਕਹਿ ਕੇ ਆਈਆਂ ਵੀ ਅਸੀਂ ਆਹ ਨਹੀਂ ਲਵਾਂਗੇ, ਅਸੀਂ ਆਹ ਨਹੀਂ ਲਵਾਂਗੇ। ਜੋ ਮਿਲਦਾ ਸੀ ਉਹ ਲੈ ਰਹੀਆਂ ਸੀ। ਬਟ ਜਿਹੜਾ ਜਿਹੜੀ ਤੁਸੀਂ ਵੀਆਈਪੀ ਕਲਚਰ ਦੀ ਗੱਲ ਕਰਦੇ ਹੋ, ਅੱਗੇ ਤਾਂ ਇਕੱਲੇ ਉਹ ਐਮਐਲਏ ਲਈ ਫਿਰਦੇ, ਹੁਣ ਤਾਂ ਉਹਨਾਂ ਦੇ ਬੱਚੇ, ਜਨਾਨੀਆਂ, ਭੈਣਾਂ, ਮਾਮੇ, ਚਾਚੇ, ਪਤਾ ਨਹੀਂ। ਜਦੋਂ ਅਸੀਂ ਕਿਤੇ ਵਿਆਹ ਤੇ ਜਾਂਦੇ ਹਾਂ, ਅਸੀਂ ਆਪਣੇ ਆਪ ਨੂੰ ਬੜਾ ਠੱਗਿਆ ਮਹਿਸੂਸ ਕਰਦੇ ਹਾਂ। ਸਰਕਾਰ ਨੂੰ ਵੀ ਪਤਾ, ਥਾਣਿਆਂ ਨੂੰ ਵੀ ਪਤਾ, ਸਾਰਿਆਂ ਨੂੰ ਪਤਾ ਨਸ਼ਾ ਵਿਕ ਰਿਹਾ, ਪਰ ਪ੍ਰੋਬਲਮ ਕਿੱਥੇ ਹੈ? ਪ੍ਰੋਬਲਮ ਹੈਗੀ will power the. Will power ਕਿੱਥੇ ਹੈ? ਹੁਣ ਤੁਸੀਂ ਸੀਐਮ ਸਾਹਿਬ ਉੱਥੇ ਕਹਿੰਦੇ ਥੱਲੇ ਲੈਵਲ ਤੇ, ਤੇ ਕਿਹਦੇ ਕੋਲ ਹੁਕਮ ਹੈ? ਮੈਨੂੰ ਦੱਸੋ ਤੁਸੀਂ। ਕਿਹੜਾ ਨਸ਼ਾ ਫੜ ਤੁਸੀਂ ਫੜੀ ਜਾਓ, ਜਿਹੜੇ ਵਿਚਾਰੇ ਗਰੀਬ ਨੇ, ਜਿਹੜਾ ਨਸ਼ੇ ਦੇ ਆਦੀ ਨੇ, ਜਿਹੜਾ ਨਸ਼ਾ ਕਰ ਰਹੇ ਨੇ, ਉਹਨਾਂ ਨੂੰ ਫੜੀ ਜਾਓ। ਜਿਹੜੇ ਮਗਰਮੱਛ ਨੇ, ਉਹ ਤਾਂ ਚਿੱਟੇ ਕੱਪੜੇ ਪਾ ਕੇ, ਉਹ ਤਾਂ ਸਵੇਰੇ ਜਿਹੜੇ ਪੋਲੀਟੀਕਲ ਜਿਹੜੇ ਆਕੇ ਹੁੰਦੇ ਨੇ, ਉਹਨਾਂ ਦੇ ਘਰਾਂ 'ਚ ਬੈਠੇ ਹੁੰਦੇ ਨੇ। ਤੁਸੀਂ ਚੈੱਕ ਕਰ ਲਓ।
ਸੋ city home ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਪੰਕਜ ਭਾਰਤੀ। ਸੋ ਅੱਜ ਗੱਲ ਕਰਾਂਗੇ ਜੋ Punjab ਦੇ ਮੌਜੂਦਾ ਹਾਲਾਤ ਨੇ, Punjab ਸਰਕਾਰ ਵੱਲੋਂ ਜੋ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਆ Punjab ਨੂੰ ਸਾਂਭਣ ਲਈ, ਵੀ ਪਿਛਲੇ ਢਾਈ ਸਾਲਾਂ ਤੋਂ Punjab ਨੂੰ ਸਾਂਭ ਰਹੀ ਆਮ ਆਦਮੀ ਪਾਰਟੀ ਦੀ ਸਰਕਾਰ। ਸੋ ਉਹਦੇ ਤੇ ਅੱਜ ਚਰਚਾ ਕਰਾਂਗੇ। ਸਾਡੇ ਨਾਲ ਮਹਾਨੁਭਾਵ ਜੋ ਜੁੜੇ ਨੇ, ਮੈਂ ਉਹਨਾਂ ਨਾਲ ਤਾਲੁਕ ਕਰਾ ਦਵਾਂ ਤੁਹਾਡਾ। ਸ਼੍ਰੀ ਸਤੀਸ਼ ਮਲਹੋਤਰਾ ਜੀ, ਜੋ ਕਿ ਅਡੀਸ਼ਨਲ ਡਿਪਟੀ ਕਮਿਸ਼ਨਰ Punjab Police ਦੇ ਵਿੱਚੋਂ ਰਿਟਾਇਰ ਹੋਏ ਨੇ, ਚਾਲੀ ਸਾਲ ਦੀ ਸਰਵਿਸ ਦਿੱਤੀ ਹੈ Punjab Police ਨੂੰ ਔਰ ਪਬਲਿਕ ਦੇ ਇਸ਼ੂਜ਼ ਦੇ ਨਾਲ ਜੁੜੇ ਹੋਏ ਨੇ, ਕੰਮ ਕਰਦੇ ਰਹੇ ਨੇ।
ਐਕਸਪੀਰੀਅੰਸ ਤੌਰ ਤੇ ਵਜੋਂ ਰਾਸ਼ਟਰਪਤੀ ਅਵਾਰਡ ਵੀ ਇਹਨਾਂ ਨੇ ਹਾਸਲ ਕੀਤਾ ਹੈ ਔਰ ਬਹੁਤ ਹੀ ਅੱਛੀ ਔਰ ਸੋਚ ਰੱਖਣ ਵਾਲੇ, ਨੇਕ ਸੋਚ ਰੱਖਣ ਵਾਲੇ ਮਲਹੋਤਰਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ city home ਤੇ।
Thank you, thank you ਜੀ।
ਮਲਹੋਤਰਾ ਜੀ, ਤੁਸੀਂ ਵੀ Punjab Police ਨੂੰ ਇੰਨਾ ਸਮਾਂ ਦਿੱਤਾ ਹੈ, ਕੰਮ ਕੀਤਾ ਹੈ, ਤੁਸੀਂ ਕੀ ਸਮਝਦੇ ਹੋ ਵੀ ਪਹਿਲੇ ਵਾਲਾ ਦੌਰ, ਪਹਿਲਾਂ ਵੀ ਸਰਕਾਰਾਂ ਤੁਸੀਂ ਦੇਖੀਆਂ, ਸਰਕਾਰਾਂ ਦੇ ਅੰਡਰ ਤੁਸੀਂ ਆਪਣੀ ਸਰਵਿਸਿਜ਼ ਦਿੱਤੀਆਂ, ਉਹ ਸਰਕਾਰਾਂ ਦੇ ਵਿੱਚ ਤੇ ਇਹ ਸਰਕਾਰ ਦੇ ਵਿੱਚ ਕਿੰਨਾ ਕੁ ਫਰਕ ਨਜ਼ਰ ਆ ਰਿਹਾ ਤੁਹਾਨੂੰ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ city home ਦੇਖਣ ਵਾਲੇ ਸਾਰੇ ਦਰਸ਼ਕ ਨੇ, ਉਹਨਾਂ ਨੂੰ ਆਪਣੇ ਵੱਲੋਂ ਮੈਂ ਜੀ ਆਇਆਂ ਵੀ ਕਹਿੰਦਾ ਔਰ ਉਹਨਾਂ ਨੂੰ ਨਮਸਕਾਰ ਵੀ ਕਰਦਾ। ਹੁਣ ਜਿਹੜਾ ਤੁਸੀਂ ਸਰਕਾਰਾਂ ਦਾ ਜਿਹੜਾ ਫਰਕ ਪੁੱਛਿਆ ਵੀ ਪਹਿਲੀਆਂ ਸਰਕਾਰਾਂ ਤੇ ਹੁਣ ਦਾ ਫਰਕ ਕੀ ਹੈ, ਅਗਰ ਮੈਂ ਆਪਣੇ ਪਰਸਨਲ ਵਿਚਾਰ ਦੱਸਾਂ ਤਾਂ ਕੋਈ ਫਰਕ ਨਹੀਂ ਹੈ।
ਜੀ।
ਪਹਿਲੀਆਂ ਸਰਕਾਰਾਂ ਵੀ ਝੂਠ ਬੋਲ ਕੇ ਆਈਆਂ ਔਰ ਇਹ ਸਰਕਾਰ ਵੀ ਝੂਠ ਬੋਲ ਕੇ ਆਈ। ਪਹਿਲੀਆਂ ਸਰਕਾਰਾਂ ਨੇ ਵੀ ਲੋਕਾਂ ਨੂੰ ਲਾਰੇ ਲਾਏ, ਲੋਕਾਂ ਨੂੰ ਬੜੇ ਸਬਜ਼ ਬਾਗ ਦਿਖਾਏ ਵੀ ਮੈਂ ਨਸ਼ਾ ਬੰਦ ਕਰ ਦਾਂਗੇ, ਅਸੀਂ ਤਿੰਨ ਹਫ਼ਤਿਆਂ ਚਾਰ ਹਫ਼ਤਿਆਂ 'ਚ ਬੰਦ ਕਰ ਦਾਂਗੇ। ਤੇ ਇਹ ਸਰਕਾਰ ਵੀ ਬਦਲਾਅ ਦੀ ਨੀਤੀ ਨਾਲ ਆਏ ਸੀ ਵੀ ਅਸੀਂ ਨਸ਼ਾ ਬਿਲਕੁਲ ਨਹੀਂ ਵਿਕਣ ਦਿਆਂਗੇ। ਸੋ ਜਿਹੜੇ ਤੁਹਾਡਾ ਇਹ ਸਵਾਲ ਆ, ਉਹਦਾ ਜਵਾਬ ਤਾਂ ਇਹ ਆ ਵੀ ਕੋਈ ਫਰਕ ਨਹੀਂ, ਇੱਕੋ ਹੀ ਚੀਜ਼ਾਂ ਨੇ। ਆਲ ਆਰ ਪੰਜਾਬੀਸ, ਡੀਐਨਏ ਉਹਨਾਂ ਦਾ ਬਲੱਡ ਜਿਹੜਾ ਪੰਜਾਬੀ ਹੈ, ਉਹਨਾਂ ਨੇ ਵੀ ਲੁੱਟਿਆ ਔਰ ਇਹ ਵੀ ਲੁੱਟ ਰਹੇ ਨੇ। ਸੋ ਇਹਦੇ 'ਚ ਕੋਈ ਫਰਕ ਵਾਲੀ ਗੱਲ ਨਹੀਂ ਹੈਗੀ ਵੀ ਜੇ ਤੁਸੀਂ ਕਹੋ ਵੀ ਕੋਈ ਫਰਕ ਹੈ, ਸਿਰਫ ਲੋਕ ਠੱਗੇ ਗਏ ਨੇ।
ਨਹੀਂ, ਸਰਕਾਰਾਂ ਦਾਅਵੇ ਕਰਦੀਆਂ ਮਲਹੋਤਰਾ ਜੀ, ਇਹ ਸਰਕਾਰ ਤਾਂ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਨੇ, ਸਟੇਜਾਂ ਦੇ ਉੱਪਰ ਖੜ੍ਹ ਖੜ੍ਹ ਕੇ ਬਹੁਤ ਵੱਡੀਆਂ ਗੱਲਾਂ ਕੀਤੀਆਂ ਵੀ ਅਸੀਂ ਸਾਨੂੰ ਵੋਟਾਂ ਪਾਓ, ਅਸੀਂ ਹਫ਼ਤੇ ਦੇ ਵਿੱਚ ਦਸ ਦਿਨਾਂ ਦੇ ਅੰਦਰ ਅੰਦਰ ਨਸ਼ਾ ਖਤਮ ਕਰ ਦਿਆਂਗੇ। ਉਹ ਸਭ ਤੋਂ ਵੱਡਾ ਇਸ਼ੂ ਹੈ, ਪੰਜਾਬ ਦੀ ਜਵਾਨੀ ਮਰ ਰਹੀ ਹੈ, ਪੰਜਾਬ ਦੀ ਜਵਾਨੀ ਰੁਲ ਰਹੀ ਹੈ, ਇਹਦੇ ਤੇ ਕੀ ਕਹਿਣਾ ਚਾਹੋਗੇ?
ਦੇਖੋ ਪੰਕਜ ਜੀ, ਇਹਦਾ ਜਵਾਬ ਜਿਹੜਾ ਮੈਂ ਦੋ ਹਿੱਸਿਆਂ 'ਚ ਦਊਂਗਾ। ਅਗਰ ਤਾਂ ਤੁਸੀਂ ਸੀਐਮ ਸਾਹਿਬ ਜਾਂ ਉਹਨਾਂ ਦੇ ਜਿਹੜੇ ਅੱਗੇ ਬੁਲਾਰੇ ਨੇ, ਪ੍ਰਵਕਤਾ ਨੇ, ਅਗਰ ਤਾਂ ਉਹਨਾਂ ਨੂੰ ਪੁੱਛੋਗੇ ਤਾਂ ਉਹਨਾਂ ਦੇ ਮੁਤਾਬਕ ਤਾਂ ਨਸ਼ਾ ਪੰਜਾਬ 'ਚ ਹੈ ਹੀ ਨਹੀਂ। ਲੇਕਿਨ ਅਗਰ ਤੁਸੀਂ ਪੰਜਾਬ ਦੇ ਕਿਸੇ ਵੀ ਆਮ ਨਾਗਰਿਕ ਨੂੰ, ਕਿਸੇ ਨੂੰ ਵੀ ਤੁਸੀਂ ਪੁੱਛੋਗੇ, ਜਾਂ ਉਹ ਲੋਕ ਜਿਨ੍ਹਾਂ ਦੇ ਬੱਚੇ ਜਵਾਨੀ ਦੇ ਵਿੱਚ ਮਰ ਗਏ ਨੇ, ਜਦੋਂ ਕੋਈ ਪੰਕਜ ਜੀ ਕੋਈ ਮਰਨ ਦੀ ਸਥਿਤੀ 'ਚ ਜਾਂਦਾ ਨਸ਼ਾ ਕਰਕੇ, ਤਾਂ ਤੁਸੀਂ ਅੰਦਾਜ਼ਾ ਲਾਓ ਵੀ ਉਹ ਕਿੰਨਾ ਨਸ਼ਾ ਕਰਦਾ ਹੋਵੇਗਾ। ਕੀ ਉਹ ਨਸ਼ੇ ਦੇ ਬਾਰੇ ਜਦੋਂ ਕਰਕੇ ਕਰਕੇ ਆਉਂਦਾ, ਘਰ ਪਹੁੰਚਦਾ, ਮਾਂ-ਬਾਪ ਰੋਂਦੇ ਨੇ ਵੀ ਤੂੰ ਨਾ ਕਰ, ਨਾ ਕਰ, ਲੇਕਿਨ ਨਸ਼ਾ ਜਿੱਥੇ ਜਦੋਂ ਬੱਚਾ ਨਸ਼ੇ ਤੇ ਲੱਗ ਜਾਂਦਾ ਨਾ, ਉਹਦੇ ਲਈ ਛੱਡਣਾ ਔਖਾ ਹੋ ਜਾਂਦਾ। ਸੋ ਮੈਂ ਇਸ ਗੱਲ ਨੂੰ ਕਹਾਂਗਾ ਵੀ ਜਿਹੜਾ ਨਸ਼ਾ, ਜਿਹੜੀ ਗੱਲ ਤੁਸੀਂ ਕਹਿ ਰਹੇ, ਸਿਰਫ ਤੇ ਸਿਰਫ ਉਹਨਾਂ ਦੇ ਜਿਹੜੇ ਹੈ ਲਫ਼ਜ਼ਾਂ 'ਚ ਅਗਰ ਤੁਸੀਂ ਪੰਜਾਬ ਦੇ ਕਿਸੇ ਵੀ ਨਾਗਰਿਕ ਨੂੰ ਪੁੱਛੋਗੇ ਵੀ ਨਸ਼ਾ ਖਤਮ ਹੋ ਗਿਆ, ਅਗਰ ਇੱਕ ਵੀ ਨਾਗਰਿਕ ਇਹ ਗੱਲ ਕਹਿ ਦੇਵੇ ਵੀ ਨਸ਼ਾ ਜਿਹੜਾ ਪੰਜਾਬ 'ਚੋਂ ਖਤਮ ਹੋ ਗਿਆ, ਤਾਂ ਮੈਂ ਕਹਾਂਗਾ ਵੀ ਇਹ ਤੋਂ ਵਧੀਆ ਕੋਈ ਸਰਕਾਰ ਨਹੀਂ, ਜਦ ਕਿ ਅਜਿਹੀ ਕੋਈ ਵੀ ਗੱਲ ਨਹੀਂ ਹੈਗੀ।
ਸੋ ਮਲਹੋਤਰਾ ਜੀ, ਇੱਦਾਂ ਵੀ ਨਸ਼ੇ ਦਾ ਖਾਤਮਾ ਤਾਂ ਨਹੀਂ ਹੋ ਪਾਇਆ, ਇਹ ਤਾਂ ਜੱਗ ਜ਼ਾਹਰ ਹੈ, ਤੁਸੀਂ ਵੀ ਜਾਣਦੇ ਹੋ, ਅਸੀਂ ਵੀ ਜਾਣਦੇ ਹਾਂ, ਦੁਨੀਆ ਵੀ ਜਾਣਦੀ ਹੈ। ਪਰ ਪਿਛਲੀਆਂ ਸਰਕਾਰਾਂ ਦੇ ਵਿੱਚ ਨਸ਼ਾ ਵੀ ਹੋਊਗਾ, ਇਹਨੂੰ ਦੋ ਰਾਏ ਨਹੀਂ ਆਪਾਂ ਮਨਾ ਨਹੀਂ ਕਰ ਸਕਦੇ, ਡਿਨਾਈ ਨਹੀਂ ਕਰ ਸਕਦੇ ਵੀ ਨਸ਼ਾ ਕਿਤੇ ਆਮ ਆਦਮੀ ਪਾਰਟੀ ਆਈ ਹੈ ਉਦੋਂ ਹੀ ਸ਼ੁਰੂ ਹੋ ਗਿਆ। ਪਰ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ, ਜੋ ਨਸ਼ੇ ਦਾ ਕਾਰੋਬਾਰ ਹੈ ਉਹਦੇ 'ਚ ਬੜਾਵਾ ਮਿਲਿਆ ਕਿਤੇ ਨਾ ਕਿਤੇ। ਆਪਾਂ ਨੂੰ ਪਾਰਕਾਂ 'ਚ ਅਮੂਮਨ ਅਸੀਂ ਵੀ ਮੀਡੀਆ ਦੇ ਨਾਲ ਸੰਬੰਧਿਤ ਰੱਖਦੇ ਹਾਂ, ਤੁਸੀਂ ਵੀ Punjab Police ਸਰਵਿਸਾਂ ਦਿੱਤੀਆਂ, ਅਮੂਮਨ ਜੋ ਪੰਜਾਬ ਦੀ ਜਵਾਨੀ ਹੈ ਉਹ ਪਾਰਕਾਂ ਦੇ ਵਿੱਚ ਬੈਠੀ ਅਮੂਮਨ ਨਸ਼ਾ ਕਰਦੀ ਮਿਲਦੀ ਹੈ ਹੁਣ, ਜੋ ਅਮੂਮਨ ਦੇਖਿਆ ਜਾ ਸਕਦਾ।
ਪੰਕਜ ਜੀ, ਇਹ ਪੰਜਾਬ ਦੀ ਤਰਾਸਦੀ ਹੈ। ਜਦੋਂ ਸੱਤਰ ਦਾ ਦਸ਼ਕ ਸੀ ਤਾਂ ਪੰਜਾਬ ਨੇ ਨਕਸਲਿਜ਼ਮ ਦੇਖਿਆ, ਫਿਰ ਪੰਜਾਬ ਨੇ ਟੈਰਰਿਜ਼ਮ ਦੇਖਿਆ, ਤੇ ਹੁਣ ਪੰਜਾਬ ਜਿਹੜਾ ਡਰੱਗਿਜ਼ਮ ਦੀ ਜਕੜ ਦੇ ਵਿੱਚ ਹੈ, ਉਹਦੀ ਪਕੜ ਦੇ ਵਿੱਚ ਹੈ। ਇਹਦਾ ਰੀਜ਼ਨ ਕੀ ਹੈ? ਇਹਦਾ ਰੀਜ਼ਨ ਇਹ ਹੈ ਵੀ ਦੇਖੋ, ਅਸੀਂ ਬਾਰਡਰ ਸਟੇਟ ਹਾਂ, ਪੰਜਾਬ ਜਿਹੜਾ ਇੱਕ ਬਾਰਡਰ ਸਟੇਟ ਹੈ, ਕਿਉਂਕਿ ਪੰਜਾਬ ਨੇ ਬੰਗਲਾਦੇਸ਼ ਬਣਾਇਆ, ਪਾਕਿਸਤਾਨ ਨੂੰ ਕੱਟ ਕੇ ਉਹਦੇ ਚੋਂ ਬੰਗਲਾਦੇਸ਼ ਬਣਾਇਆ, ਕਿਤੇ ਨਾ ਕਿਤੇ ਉਹਨਾਂ ਨੂੰ ਦਰਦ ਹੈ।
ਜੀ।
ਔਰ ਉਹਨਾਂ ਦੀਆਂ ਜਿਹੜੀਆਂ ਏਜੰਸੀਆਂ ਨੇ, I S I, ਹੋਰ ਹਰ ਕੰਟਰੀ ਦੀ ਦੋ ਤਰ੍ਹਾਂ ਦੀਆਂ ਪਾਲਿਸੀਜ਼ ਹੁੰਦੀਆਂ ਨੇ, ਇੱਕ ਲੌਂਗ ਟਰਮ ਪਾਲਿਸੀ, ਇੱਕ ਸ਼ਾਰਟ ਟਰਮ ਪਾਲਿਸੀ। ਜਿਹੜਾ ਅੱਤਵਾਦ ਸੀ ਉਹ ਸ਼ਾਰਟ ਟਰਮ ਪਾਲਿਸੀ ਦਾ ਨਤੀਜਾ ਸੀ, ਲੇਕਿਨ ਇਹ ਜਿਹੜਾ ਡਰੱਗ ਹੈ, ਜਿਹੜਾ ਨਸ਼ਾ ਹੈ, ਇਹ ਲੌਂਗ ਟਰਮ ਪਾਲਿਸੀ ਦਾ ਹਿੱਸਾ, ਜਿਹੜਾ ਕਿ ਹੁਣ ਉਹ ਬਹੁਤ ਹੀ ਉਸ ਜਗ੍ਹਾ ਤੇ ਪਹੁੰਚ ਗਿਆ ਜਿੱਥੋਂ ਹੁਣ ਵਾਪਸ ਮੁੜਨ ਲਈ, ਉਹਨੂੰ ਇਸ ਨਸ਼ੇ ਨੂੰ ਬੰਦ ਕਰਨ ਲਈ ਇਹਨਾਂ ਨੂੰ ਬੜੀ ਜ਼ਿਆਦਾ ਜਿਹੜੀ ਜਦੋਜਹਿਦ ਮਿਹਨਤ ਕਰਨੀ ਪੈਣੀ ਆ। ਦੂਸਰੀ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਪੰਜਾਬ ਹੈ, that was the transit route for ਨਸ਼ਾ, ਕਿਉਂਕਿ ਅਫਗਾਨਿਸਤਾਨ ਤੋਂ ਹੋਰ ਜਿੱਥੋਂ ਨਸ਼ੇ ਦੀ ਜਿਹੜੇ ਓਰੀਜਨ ਆ, ਪੈਦਾਵਾਰ ਆ, ਉੱਥੋਂ ਇਹ ਨਸ਼ਾ ਜਿਹੜਾ ਪੰਜਾਬ ਦੇ ਰਾਹੀਂ ਦਿੱਲੀ ਪਹੁੰਚਦਾ ਸੀ। ਦਿੱਲੀਓਂ ਫਿਰ ਅੱਗੇ ਉੱਥੇ ਵੀ ਫੈਕਟਰੀਆਂ ਸੀ ਜਿੱਥੇ ਇੱਕ ਡਿਗਰੀ ਦੇ ਉੱਤੇ ਉਹਨਾਂ ਨੇ ਜਾ ਕੇ ਹੀਰੋਇਨ ਬਣਾ। ਪ੍ਰੋਬਲਮ ਹੈਗੀ ਆ ਸਿੰਥੈਟਿਕ ਨਸ਼ੇ ਦੀ। ਜਿਹੜੇ ਆਮ ਜਿਹੜੇ ਪ੍ਰਾਣ ਪੁਰਾਤਨ ਨਸ਼ੇ ਸੀ ਉਹ ਹੋਰ ਚੀਜ਼ ਸੀ, ਲੇਕਿਨ ਸਿੰਥੈਟਿਕ ਨਸ਼ਾ ਐਸਾ ਜਿਹੜਾ ਅੱਜ ਸਾਨੂੰ ਮਾਰ ਰਿਹਾ, ਸਾਡੀ ਜਵਾਨੀ ਨੂੰ ਮਾਰ ਰਿਹਾ। ਔਰ ਤੁਹਾਨੂੰ ਵੱਡੀ ਗੱਲ ਇਹ ਦੱਸਾਂ ਵੀ ਇਹ ਜਿਹੜਾ ਨਸ਼ਾ ਕਰਨ ਵਾਲੇ ਨੇ ਅੱਗੇ ਤੋਂ ਜਿਹੜੇ, ਜੇ ਤੁਸੀਂ ਕਹਿੰਦੇ ਬੱਚੇ ਪੈਦਾ ਕਰ ਲੈਣੇ ਜਾਂ ਉਹ ਕਰ ਲੈਣੇ, ਇਹਨਾਂ ਤੋਂ ਵੀ ਉਹ ਜਿਹੜੇ ਉਹ ਸਾਡਾ ਪੰਜਾਬ ਜਿਹੜਾ ਹੌਲੀ ਹੌਲੀ ਵਾਂਝਾ ਹੁੰਦਾ ਜਾ ਰਿਹਾ। ਸੋ ਜਿਹੜਾ ਨਸ਼ਾ ਜਿਹੜਾ ਘਟਿਆ ਨਹੀਂ ਹੈਗਾ, ਨਸ਼ਾ ਵਧਿਆ। ਉਹਦੀ ਰੀਜ਼ਨ ਇਹੀ ਹੈ ਵੀ ਕਿਤੇ ਨਾ ਕਿਤੇ ਇਹਨੂੰ ਜਿਹੜੀ ਬਿਲਕੁਲ ਭਗਵੰਤ ਮਾਨ ਕਹਿ ਰਿਹਾ, ਮੈਂ ਚਾਰ ਦਿਨ ਪਹਿਲਾਂ ਵੀ ਸੁਣ ਰਿਹਾ ਸੀ ਵੀ ਅਸੀਂ ਜ਼ੀਰੋ ਟੋਲਰੈਂਸ ਹੈ, ਪਰ ਜ਼ੀਰੋ ਟੋਲਰੈਂਸ ਕਿੱਥੇ ਹੈ, ਕਿਹਦੇ ਨਾਲ ਕਰਨੀ ਹੈ? ਤੁਸੀਂ ਗਰਾਊਂਡ 'ਚ ਤਾਂ ਆ ਕੇ ਦੇਖੋ। ਮਹਾਰਾਜਾ ਰਣਜੀਤ ਸਿੰਘ ਰਾਤਾਂ ਨੂੰ ਜਾਂਦਾ ਸੀ, ਦੇਖਦਾ ਸੀ ਮੇਰੇ ਰਾਜ ਦੇ ਵਿੱਚ ਕੀ ਹੋ ਰਿਹਾ। ਤੁਸੀਂ ਇੱਕ ਵਾਰੀ ਦੇਖੋ ਤਾਂ ਸਹੀ ਘੁੰਮ ਕੇ, ਤੁਹਾਨੂੰ ਪਤਾ ਲੱਗ ਜਾਊਗਾ ਵੀ ਪਿੰਡਾਂ 'ਚ ਜਾ ਕੇ ਦੇਖੋ, ਨਸ਼ੇ ਦੀਆਂ ਬੜ੍ਹਾਂ ਆਈਆਂ ਪਈਆਂ।
ਸ਼ਾਮ ਨੂੰ ਦੇਖੋ ਇੱਕ ਇੱਕ ਘਰ ਦੇ ਵਿੱਚ ਲੋਕ ਵੀਹ ਵੀਹ ਤੀਹ ਤੀਹ ਪੰਜਾਹ ਪੰਜਾਹ ਲੋਕ ਉੱਥੇ ਬੜੇ, ਕੀ ਪਤਾ ਨਹੀਂ ਲੱਗਦਾ? ਲੋਕਾਂ ਨੂੰ ਵੀ ਪਤਾ, ਸਰਕਾਰ ਨੂੰ ਵੀ ਪਤਾ, ਥਾਣਿਆਂ ਨੂੰ ਵੀ ਪਤਾ, ਸਾਰਿਆਂ ਨੂੰ ਪਤਾ ਨਸ਼ਾ ਵਿਕ ਰਿਹਾ। ਪਰ ਪ੍ਰੋਬਲਮ ਕਿੱਥੇ ਹੈ? ਪ੍ਰੋਬਲਮ ਹੈਗੀ will power the. Will power ਕਿੱਥੇ ਹੈ? ਹੁਣ ਤੁਸੀਂ ਸੀਐਮ ਸਾਹਿਬ ਉੱਥੇ ਕਹਿੰਦੇ ਥੱਲੇ ਲੈਵਲ ਤੇ, ਤੇ ਕਿਹਦੇ ਕੋਲ ਹੁਕਮ ਹੈ? ਮੈਨੂੰ ਦੱਸੋ ਤੁਸੀਂ ਕਿਹੜਾ ਨਸ਼ਾ ਫੜ, ਤੁਸੀਂ ਫੜੀ ਜਾਓ ਜਿਹੜੇ ਵਿਚਾਰੇ ਗਰੀਬ ਨੇ, ਜਿਹੜਾ ਨਸ਼ੇ ਦੇ ਆਦੀ ਨੇ, ਜਿਹੜਾ ਨਸ਼ਾ ਕਰ ਰਹੇ ਨੇ, ਉਹਨਾਂ ਨੂੰ ਫੜੀ ਜਾਓ। ਜਿਹੜੇ ਮਗਰਮੱਛ ਨੇ ਉਹ ਤਾਂ ਚਿੱਟੇ ਕੱਪੜੇ ਪਾ ਕੇ ਉਹ ਤਾਂ ਸਵੇਰੇ ਜਿਹੜੇ ਪੋਲੀਟੀਕਲ ਜਿਹੜੇ ਆਕੇ ਹੁੰਦੇ ਨੇ ਉਹਨਾਂ ਦੇ ਘਰਾਂ 'ਚ ਬੈਠੇ ਹੁੰਦੇ ਨੇ। ਤੁਸੀਂ ਚੈੱਕ ਕਰ ਲਓ, ਅਸੀਂ ਕੋਈ ਗੱਲ ਗਲਤ ਕੋਈ ਇੱਕ ਵੀ ਹੋਵੇ ਤੁਸੀਂ ਚੈੱਕ ਕਰੋ ਵੀ ਉਹ ਕਾਹਦੇ ਲਈ ਸਵੇਰੇ ਸਵੇਰੇ ਜਾ ਕੇ ਉਹਨਾਂ ਨੂੰ ਕੀ ਪ੍ਰੋਬਲਮ ਹੈ। ਪਹਿਲਾਂ ਨਹੀਂ ਉਹ ਕਦੇ ਗਏ, ਪਹਿਲਾਂ ਜਿਹਦੀ ਜਿਹਦੀ ਸਰਕਾਰ ਸੀ ਉਹਦੇ ਘਰ ਬੈਠਦੇ ਸੀ, ਉਹ ਤੋਂ ਪਹਿਲਾਂ ਅਕਾਲੀਆਂ ਦੀ ਸਰਕਾਰ ਸੀ ਉਹਦੇ ਘਰ ਬੈਠਦੇ ਸੀ, ਹੁਣ ਆਪ ਦੀ ਸਰਕਾਰ ਆ ਗਈ ਉਹਨਾਂ ਦੇ ਘਰ। ਉਹਨਾਂ ਲੋਕਾਂ ਨੇ ਤਾਂ ਆਪਣਾ ਕੰਮ ਚਲਾਉਣਾ, ਸੋ ਉਹ ਲੋਕਾਂ ਨੇ ਤਾਂ ਯੂਜ਼ ਕਰਨਾ, ਇਹ ਤਾਂ ਸਰਕਾਰਾਂ ਨੇ ਦੇਖਣਾ ਵੀ ਅਸੀਂ ਯੂਜ਼ ਹੋਣਾ ਜਾਂ ਨਹੀਂ ਹੋਣਾ, ਔਰ ਯੂਜ਼ ਹੋ ਰਹੀਆਂ ਨੇ।
ਹਾਂ, ਸਰਕਾਰਾਂ ਨੂੰ ਚਾਹੀਦਾ ਵੀ ਇਹੋ ਜਿਹੇ ਬੰਦਿਆਂ ਦੇ ਨਕੇਲ ਪਾਈ ਜੀ, ਆਪਣੇ ਨੇੜੇ ਲਿਆਉਣ ਦੀ ਬਜਾਏ ਇਹਨਾਂ ਨੂੰ ਦੂਰ ਰੱਖਿਆ ਜਾਵੇ ਔਰ ਇਹਨਾਂ ਤੇ ਕੱਸਿਆ ਜਾਵੇ ਸ਼ਿਕੰਜਾ।
ਯੈਸ, ਬਿਲਕੁਲ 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 ਬਿਲਕੁਲ।
ਔਰ ਮਲਹੋਤਰਾ ਸਾਹਿਬ, Punjab Police ਦਾ ਕੀ ਰਿਐਕਸ਼ਨ ਹੈ? Punjab Police ਕਿਉਂ ਨਹੀਂ ਇਸ ਕੰਮ ਲਈ ਪਿੱਛੇ, ਜੋ ਮੈਂ ਕਹਿਣ ਦਾ ਮਤਲਬ ਹੈ, Punjab Police ਕੀ ਆਪਣਾ ਹੰਡਰਡ ਪਰਸੈਂਟ ਦੇ ਰਹੀ ਹੈ ਇਸ ਚੀਜ਼ ਦੇ ਪਿੱਛੇ, ਕਿ ਸਰਕਾਰ ਦਾ ਕੋਈ ਪ੍ਰੈਸ਼ਰ ਹੈ?
ਦੇਖੋ ਇਸ ਗੱਲ ਦੇਖੋ ਇਸ ਗੱਲ ਨਾਲ ਮੈਂ ਇਸ ਕਰਕੇ ਤੁਹਾਡੇ ਨਾਲ ਡਿਫਰ ਕਰਦਾ।
ਸਰਕਾਰ
ਬੇਸ਼ੱਕ ਮੈਂ ਨੌਕਰੀ ਪੁਲਿਸ ਦੇ ਵਿੱਚ ਕੀਤੀ ਹੈ, ਬਟ ਮੈਂ ਤੁਹਾਨੂੰ ਇਹ ਗੱਲ ਦੱਸ ਦਿੰਦਾ ਵੀ Punjab Police ਜਿਹੜਾ ਹੈ ਇਸ ਮਸਲੇ ਦੇ ਵਿੱਚ ਜਿੰਨਾ ਮੈਂ ਕੋਈ ਮੈਂ ਡਿਫੈਂਡ ਨਹੀਂ ਕਰ ਰਿਹਾਗਾ ਹੰਡਰਡ ਪਰਸੈਂਟ। ਇਹ ਤਾਂ ਦੇਖੋ ਕਾਲੀਆਂ ਭੇਡਾਂ ਤਾਂ ਹੁੰਦੀਆਂ ਨੇ ਕਿਤੇ ਨਾ ਕਿਤੇ, ਕੋਈ ਨਾ ਕੋਈ ਤਾਂ ਹੁੰਦਾ ਹੀ ਹੈ। ਪਰ ਜੇ ਉੱਪਰੋਂ ਜੇ ਆਪਾਂ ਉਹਨਾਂ ਨੂੰ ਇਹ ਪਤਾ, ਮੈਂ ਜਦੋਂ ਨੌਕਰੀ ਸੀ ਤਾਂ ਇੱਕ ਐਸਐਸਪੀ ਕੋਲ ਸੀ, ਤਾਂ ਉਹਨੇ ਨਸ਼ੇ ਬਾਰੇ ਇਹ ਗੱਲ ਕਹੀ ਸੀ ਵੀ ਡਾਇਰੀ ਕੱਢੋ। ਡਾਇਰੀ ਕੱਢ ਲਈ ਸਾਰਿਆਂ ਨੇ, ਆਲ ਐਸਐਚਓ ਡੀਐਸਪੀ ਨੇ। ਉਹ ਕਹਿੰਦਾ ਲਿਖੋ ਵੀ ਅਗਰ ਕੋਈ ਨਸ਼ਾ ਵਿਕਾਉਂਦਾ ਫੜਿਆ ਗਿਆ ਤਾਂ ਉਹ ਸਮਝੋ ਵੀ ਆਪਣੀ ਮੌਤ ਨੂੰ ਬੁਲਾ ਰਿਹਾ।
ਲਾ ਰਿਹਾ।
ਔਰ ਇਦਾਂ ਦਾ ਹੀ ਆ, ਕੋਈ ਐਸੀ ਗੱਲ ਨਹੀਂ ਆ। ਜਿਹੜੀ ਉਹ Punjab Police ਜਿਹੜੀ ਦੁਨੀਆ ਦੇ ਵਿੱਚ ਮੰਨੀ ਹੋਈ ਪੁਲਿਸ ਹੈ, ਜਿਹਨੇ ਅੱਤਵਾਦ ਵਰਗਾ ਜਦੋਂ ਆਪਾਂ ਨੂੰ ਦੇਖਿਆ ਪੰਜ ਵਜੇ ਤੋਂ ਬਾਅਦ ਸੜਕਾਂ ਸੁੰਨ ਹੋ ਜਾਂਦੀਆਂ ਸੀ, ਅੱਜ ਅਸੀਂ ਸ਼ਰੇਆਮ ਰਾਤਾਂ ਦੇ ਦੋ ਦੋ ਤਿੰਨ ਤਿੰਨ ਵਜੇ ਤੁਰੇ ਫਿਰਦੇ ਹਾਂ। ਉਹ ਕਿਤੇ ਨਾ ਕਿਤੇ ਉਹਦੇ ਵਿੱਚ ਯੋਗਦਾਨ Punjab Police ਦਾ। ਜਿਹੜੀ ਅੱਤਵਾਦ ਨੂੰ ਖਤਮ ਕਰ ਸਕਦੀ ਹੈ Punjab Police, ਉਹਦੇ ਲਈ ਨਸ਼ਾ ਖਤਮ ਕਰਨਾ ਕੋਈ ਵੱਡੀ ਗੱਲ ਨਹੀਂ।
ਕੋਈ ਵੱਡੀ ਗੱਲ
ਲੋੜ ਹੈ ਮਗਰੋਂ ਥਾਪੀ ਦੀ, ਲੋੜ ਹੈ ਮਗਰੋਂ ਉਸ ਗੱਲ ਦੀ। ਤੇ ਜੇ ਤੁਸੀਂ ਉਹੀ ਨਹੀਂ ਦੇਣਾ, ਜੇ ਥੱਲੇ ਜਿਹੜਾ ਥੱਲੇ ਲੈਵਲ ਤੇ ਮੈਸੇਜ ਹੀ ਨਹੀਂ ਹੈਗਾ, ਫਿਰ ਉਹ ਨਹੀਂ ਹੈ ਕੰਮ।
ਨਹੀਂ, ਇਹ ਫਿਰ ਪ੍ਰੈਸ਼ਰ ਬਣਾਇਆ ਜਾਂਦਾ ਮਤਲਬ ਪੁਲਿਸ ਦੇ ਉੱਤੇ ਅਮੂਮਨ ਲੀਡਰਾਂ ਵੱਲੋਂ। ਇਹ ਫਿਰ ਪ੍ਰੈਸ਼ਰ ਦਾ ਅਧੀਨ ਹੀ ਹੋਇਆ ਵੀ ਪੁਲਿਸ ਆਪਣਾ ਹੰਡਰਡ ਪਰਸੈਂਟ ਦੇ ਨਹੀਂ ਰਹੀ, ਕੰਮ ਕਰ ਨਹੀਂ ਰਹੀ ਨਸ਼ੇ ਦੇ ਮੁੱਦੇ ਤੇ।
ਦੇਖੋ ਮੈਂ ਬਿਲਕੁਲ ਤੁਹਾਡੀ ਇਸ ਗੱਲ ਨਾਲ ਸਹਿਮਤ ਹਾਂ ਵੀ ਪ੍ਰੈਸ਼ਰ ਜ਼ਰੂਰ ਬਣਾਇਆ ਜਾਂਦਾ। ਚੰਦ ਪਲ ਪੁਲਿਸ ਅਫਸਰ ਨੇ ਜਿਹੜੇ ਪ੍ਰੈਸ਼ਰ ਥੱਲੇ ਆ ਜਾਂਦੇ ਨੇ। ਉਹ ਕਿਉਂ ਆ ਜਾਂਦੇ ਨੇ? ਜਿਹੜੀ ਤੁਹਾਨੂੰ ਪੋਸਟਿੰਗ ਦੀ ਲਾਲਚ ਹੈ ਨਾ, ਜਿਸ ਦਿਨ ਤੁਸੀਂ ਇਹਨਾਂ ਪੋਲੀਟੀਕਲ ਬੰਦਿਆਂ ਦੇ ਚੁੰਗਲ ਚੋਂ ਤੁਸੀਂ ਟਰਾਂਸਫਰਾਂ ਕੱਢ ਦੋਗੇ ਤਾਂ ਉਸੇ ਦਿਨ ਤੁਸੀਂ ਦੇਖੋ ਵੀ ਤੁਹਾਨੂੰ ਰਿਜ਼ਲਟ ਜਿਹੜੇ ਨੇ ਕਿਤੇ ਬੈਟਰ ਨਜ਼ਰ ਆਉਣਗੇ।
ਜੀ,
ਲੇਕਿਨ ਸ਼ਰਤ ਇਹ ਆ ਵੀ ਉਹਨਾਂ ਦੇ ਚੁੰਗਲ ਚੋਂ ਇਹ ਟਰਾਂਸਫਰਾਂ ਜਿਹੜੀਆਂ ਨੇ, ਪੋਸਟਿੰਗਾਂ ਉਹਨਾਂ ਦੇ ਚੁੰਗਲ ਚੋਂ ਕੱਢੀਆਂ ਜਾਣ।
ਅੱਜ ਪੋਸਟਿੰਗਾਂ ਕੌਣ ਕਰਦਾ? ਅੱਜ ਤੁਸੀਂ ਐਸਐਸਪੀ ਕੋਲ ਚੱਲ ਜਾਓ, ਸੀਪੀ ਕੋਲ ਚੱਲ ਜਾਓ ਵੀ ਮੈਂ ਐਸਐਚਓ ਲੱਗਣਾ ਜੀ, ਉਹ ਕਹਿੰਦਾ ਪਹਿਲਾਂ ਐਮਐਲਏ ਕੋਲ ਜਾ ਜੀ, ਮੈਨੂੰ ਟੈਲੀਫੋਨ ਕਰਾ ਪਹਿਲਾਂ, ਉਹ ਤੋਂ ਕਹਾ ਮੈਨੂੰ, ਉਹ ਤੋਂ ਕਹਾ, ਤਾਂ ਤੋਂ ਲੱਗ ਸਕਦਾ।
ਹਾਂ, ਸਿਫਾਰਿਸ਼ ਲਿਆ ਪਹਿਲਾਂ।
ਸੋ ਸੋ ਕਿੱਥੋਂ ਕਰਦੇ ਆ? ਜਿਹਨੇ ਲੱਗਣਾ ਉਹਨੇ, ਜਿਹਨੇ ਲਾਣਾ ਉਹਨੇ ਪਹਿਲਾਂ ਪੁੱਛਣਾ ਵੀ ਹਾਂਜੀ ਦੱਸੋ ਕੀ ਕਰੇਗਾ ਤੂੰ, ਕਿਵੇਂ ਚੱਲੇਗਾ, ਕਿਵੇਂ ਕਰੇਗਾ। ਹਰ ਬੰਦਾ ਉਸ ਬੰਦੇ ਦੇ ਲਾਲਚ ਚ ਹੈ। ਸੋ ਜਿੰਨੀ ਦੇਰ ਤੁਸੀਂ ਇਸ ਚੁੰਗਲ ਚੋਂ ਨਹੀਂ ਕੱਢਦੇ, ਪੋਲੀਟੀਕਲ ਚੁੰਗਲ ਚੋਂ ਨਹੀਂ, ਮੈਂ ਨਹੀਂ ਕੋਈ ਕਹਿੰਦਾ ਵੀ ਸਾਰੇ ਉਸ ਤਰ੍ਹਾਂ ਦੇ ਨੇ, ਪਰ ਤੁਹਾਨੂੰ ਕਿਤੇ ਨਾ ਕਿਤੇ ਇਸ ਚੁੰਗਲ ਚੋਂ ਕੱਢਣੀ ਪੈਣੀ ਹੈ ਪੁਲਿਸ ਅਫਸਰਸ਼ਾਹੀ ਜਾਂ ਦੂਸਰੇ ਮੁਲਾਜ਼ਮ। ਜਿੰਨੀ ਦੇਰ ਤੁਸੀਂ ਉਹਨਾਂ ਦੇ ਚੁੰਗਲ ਚੋਂ ਕੱਢ ਦੋਗੇ ਤਾਂ ਰਿਜ਼ਲਟ ਬੈਟਰ ਆਉਣਗੇ। ਅੱਜ ਪੋਸਟਿੰਗ ਕਿੱਥੇ? ਅੱਜ ਪੋਸਟਿੰਗ ਡੀਜੀਪੀ ਤੱਕ ਤਾਂ ਸਾਰੀ ਪੋਲੀਟੀਕਲ ਪੋਸਟਾਂ ਨੇ।
ਪੋਲੀਟੀਕਲ ਪੋਸਟਾਂ।
ਜਿੱਥੇ ਕਿਸੇ ਨੇ ਸੀਪੀ ਲੱਗਣਾ, ਕਿਸੇ ਨੇ ਐਸਐਸਪੀ ਲੱਗਣਾ, ਪੋਲੀਟੀਕਲ ਪੋਸਟਾਂ, ਉਹ ਵੀ ਕੀ ਕਰਨਗੇ?
ਤੇ ਇਹ ਤਾਂ ਮਲਹੋਤਰਾ ਸਾਹਿਬ ਇਹ ਦਸ਼ਕਾਂ ਤੋਂ ਚੱਲੀਆਂ ਆ ਰਹੀਆਂ ਗੱਲਾਂ ਵੀ ਕਿਸੇ ਵੀ ਪੁਲਿਸ ਅਫਸਰ ਨੇ ਕੋਈ ਤਰੱਕੀ ਕਰਨੀ ਹੈ ਜਾਂ ਕਿਤੇ ਆਪਣੀ ਮਨਪਸੰਦ ਦੀ ਜਗ੍ਹਾ ਤੇ ਬੈਠਣਾ ਹੈ, ਉਹ ਲੀਡਰ ਦੀ ਸ਼ਰਨ ਦੇ ਵਿੱਚ ਜਾਂਦਾ ਰਿਹਾ ਔਰ ਅੱਗੇ ਵੀ ਜਾਂਦੇ ਰਹੇ ਨੇ, ਹੁਣ ਵੀ। ਇਹ ਕੋਈ ਪੁਰਾਣੀ ਗੱਲ, ਇਹ ਸਾਰੀਆਂ ਪੁਰਾਣੀਆਂ ਗੱਲਾਂ ਚੱਲਦੀਆਂ ਆ ਰਹੀਆਂ ਪਿੱਛੇ,
ਨਹੀਂ ਨਹੀਂ, ਇਹ ਗੱਲ ਤੁਹਾਡੀ ਠੀਕ ਆ, ਚੱਲਦੇ ਆ, ਪਰ ਇੰਨੀ ਦਖਲ ਅੰਦਾਜ਼ੀ ਨਹੀਂ ਸੀ।
ਮਤਲਬ ਹੁਣ ਦਖਲ ਅੰਦਾਜ਼ੀ ਵੱਧ ਗਈ ਤੁਹਾਡੇ ਕਹਿਣ ਦਾ ਮਤਲਬ।
ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਵੀ ਮੈਂ ਉਹ ਐਸਐਚਓ ਦੀ ਡੈਥ ਹੋ ਗਈ ਹੈ, ਮੈਂ ਉਸ ਵੇਲੇ ਉਹਦੇ ਨਾਲ ਸੀ, ਇੱਥੇ ਫੂਲਕਾ ਸਾਹਿਬ ਸੀ ਐਸਐਸਪੀ, ਔਰ ਉਹਨੇ ਵੀਰਪਾਲ ਸਿੰਘ ਐਮਐਲਏ ਦੀ ਸਿਫਾਰਿਸ਼ ਹੋ ਗਈ ਵੀ ਇਹਨੂੰ ਜੀ ਐਸਐਚਓ ਸਾਹਨੇਵਾਲ ਲਾ ਦਿਓ, ਤਾਂ ਉਹ ਪੇਸ਼ ਹੋਇਆ।
ਓਕੇ,
ਮੈਂ I was also present there. ਮੈਂ ਉੱਥੇ ਪ੍ਰੈ- ਮੈਂ ਮਤਲਬ ਇਹ ਨਹੀਂ ਹੈ ਕੋਈ ਦੂਜੀ ਗੱਲ ਕਰ ਰਿਹਾ। ਫੂਲਕਾ ਸਾਹਿਬ ਕਹਿੰਦੇ ਵੀ ਤੇਰੀ ਸਿਫਾਰਿਸ਼ ਆਈ ਹੈ ਵੀ ਤੈਨੂੰ ਐਸਐਚਓ ਲਾਉਣਾ ਸਾਹਨੇਵਾਲ। ਨਾਲੇ ਤਾਂ ਉਹਨੇ ਉਹ ਮੰਗਾ ਲਿਆ, ਉਹ ਐਸ ਨੂੰ ਕਿਹਾ ਵੀ ਰਜਿਸਟਰ ਲਿਆ, ਇਹਦੀ ਐਂਟਰੀ ਕਰ ਵੀ ਸਿਫਾਰਿਸ਼ ਹੈ ਇਹਦੀ, ਉਹਦੇ ਚ ਐਂਟਰੀ ਕਰ। ਦੂਸਰਾ ਉਹਨੇ ਕਿਹਾ ਵੀ ਐਸਐਚਓ ਸਾਹਿਬ ਹਵਾਲਾਤ ਸਾਫ਼ ਰੱਖੀ ਦੀ ਹੁੰਦੀ ਹਮੇਸ਼ਾ, ਵੀ ਪਤਾ ਨਹੀਂ ਕਦੋਂ ਆਪਣੇ ਆਪ ਨੂੰ ਵੀ ਐਸਐਚਓ ਨੂੰ ਵੀ ਵੜਨਾ ਪੈ ਜਾਵੇ। ਮੇਰੇ ਸਾਹਮਣੇ ਉਹ ਐਸਐਚਓ ਉਹਦੇ ਪੈਰਾਂ ਨੂੰ ਜਾਵੇ ਵੀ ਮੈਂ ਨਹੀਂ ਲੱਗਣਾ ਜੀ ਐਸਐਚਓ। ਲੇਕਿਨ ਉਹ ਤਾਂ ਆ ਜੇ ਤੁਹਾਡੇ ਜਿਹੜੇ ਉੱਪਰ ਅਫਸਰ ਨੇ। ਮੈਂ ਇਹੋ ਜਿਹੇ ਕਈ ਅਫਸਰਾਂ ਨੂੰ ਜਾਣਦਾ ਜਿਨ੍ਹਾਂ ਨੇ ਸਿਫਾਰਸ਼ਾਂ ਕਰਾਈਆਂ ਪਰ ਉਹਨਾਂ ਨੇ ਲਾਇਆ ਨਹੀਂ, ਉਹਨਾਂ ਨੇ ਆਪਣੀ ਮਰਜ਼ੀ ਨਾਲ। ਬੜੇ ਅਫਸਰ ਐਸੇ ਨੇ, ਬਹੁਤ ਸਟਰੋਂਗ ਅਫਸਰ ਨੇ ਜਿਹੜੇ ਬਿਲਕੁਲ ਨਹੀਂ ਲਾਉਂਦੇ, ਪਰ ਜਿਹਨੇ ਹੁਣ ਜਿਹਦੇ ਨਹੀਂ ਹੱਡੀ ਜਿਹਦੇ 'ਚ, ਉਹਨੇ ਤਾਂ ਫਿਰ ਇਹ ਕੰਮ ਕਰਨਾ ਹੀ ਕਰਨਾ।
ਅਫਸਰ ਅਫਸਰ ਤੇ ਡਿਪੈਂਡ ਕਰਦਾ ਜੀ।
ਹਾਂ, ਆਹ ਚੀਜ਼ ਆ।
ਸੋ ਇੱਕ ਮਲਹੋਤਰਾ ਜੀ ਗੱਲ ਮੈਂ ਹੋਰ ਥੋੜ੍ਹਾ ਡਾਇਵਰਟ ਕਰਾਂਗਾ ਚੀਜ਼ ਨੂੰ। ਸਰਕਾਰਾਂ ਆਈਆਂ, ਵੱਡੇ ਵੱਡੇ ਵਾਅਦੇ ਕੀਤੇ, ਦਾਅਵੇ ਕੀਤੇ ਵੀ ਅਸੀਂ ਵੀਆਈਪੀ ਕਲਚਰ ਖਤਮ ਕਰ ਦਿਆਂਗੇ, ਅਸੀਂ ਵੀ ਆਮ ਲੋਕਾਂ 'ਚ ਬਹਿ ਕੇ ਆਮ ਲੋਕਾਂ ਦੇ ਨਾਲ ਘੁੰਮ ਕੇ ਦੇਖਾਂਗੇ, ਜੇ ਐਮਐਲਏ ਕੱਲ੍ਹ ਨੂੰ ਤੁਸੀਂ ਸਾਨੂੰ ਬਣਾ ਵੀ ਦਿੱਤਾ, ਮੰਤਰੀ ਸਾਨੂੰ ਬਣਾ ਵੀ ਦਿੱਤਾ, ਤੇ ਅਸੀਂ ਤੁਹਾਡੇ ਤੋਂ ਵਾਂਝੇ ਨਹੀਂ ਆ, ਤੁਹਾਡੇ ਨਾਲ ਬਹਿ ਕੇ ਕੁਰਸੀਆਂ ਸ਼ੇਅਰ ਕਰਾਂਗੇ, ਤੁਹਾਡੇ ਨਾਲ ਬਹਿ ਕੇ ਰੋਟੀਆਂ ਖਾਵਾਂਗੇ। ਪਰ ਉਹ ਵੀਆਈਪੀ ਕਲਚਰ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਭੁੱਲਦੀ ਨਜ਼ਰ ਆ ਰਹੀ ਹੈ। ਉਹ ਹੁਣ ਗੱਡੀਆਂ ਚੱਲ ਰਹੀਆਂ, ਕਾਫਲੇ ਚੱਲ ਰਹੇ ਨੇ, ਸਿਕਿਉਰਿਟੀਆਂ ਵੱਧ ਗਈਆਂ, ਹੁਣ ਵੀ ਸੜਕਾਂ ਖਾਲੀ ਹੁੰਦੀਆਂ। ਭਗਵੰਤ ਮਾਨ ਜੀ ਨੇ ਆਉਣਾ, ਸੜਕ ਖਾਲੀ, ਰੂਟ ਲੱਗ ਗਿਆ ਜੀ, ਪੰਜਾਬ ਪੁਲਿਸ ਖੜੀ ਹੈ ਸਵੇਰ ਦੀ ਸੱਤ ਵਜੇ ਦੀ ਖੜੀ ਹੈ, ਦੁਪਹਿਰ ਦੇ ਦੋ ਵੱਜ ਗਏ ਹੈ, ਸੀਐਮ ਸਾਹਿਬ ਆ ਨਹੀਂ ਰਹੇ ਜੀ। ਇਹ ਵੀਆਈਪੀ ਕਲਚਰ ਕਿਉਂ ਨਹੀਂ ਖਤਮ ਕੀਤਾ ਗਿਆ? ਐਡੇ ਵੱਡੇ ਵੱਡੇ ਦਾਅਵੇ ਉਹਨਾਂ ਵੱਲੋਂ ਕੀਤੇ ਗਏ, ਖਤਮ ਹੋਣਾ ਚਾਹੀਦਾ।
ਕੱਲੀ ਆਮ ਆਦਮੀ ਪਾਰਟੀ ਨਹੀਂ ਗੱਲ ਨਹੀਂ ਕਰ ਰਿਹਾ, ਸਾਰੀਆਂ ਪਾਰਟੀਆਂ ਦੀ ਗੱਲ ਕਰ ਰਿਹਾ ਵੀ ਇਹ ਵਾਕਈ ਵੀਆਈਪੀ ਕਲਚਰ ਖਤਮ ਹੋਣਾ ਚਾਹੀਦਾ ਕਿ ਨਹੀਂ?
ਦੇਖੋ, ਸਾਰੀਆਂ ਪਾਰਟੀਆਂ ਦੀ ਤਾਂ ਨਹੀਂ ਤੁਸੀਂ ਗੱਲ ਕਰ ਸਕਦੇ, ਕਿਉਂਕਿ ਉਹਨਾਂ ਨੇ ਕਦੇ ਵੀ ਵਾਅਦਾ ਨਹੀਂ ਕੀਤਾ ਵੀ ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ। ਸਿਰਫ ਤੇ ਸਿਰਫ ਆਮ ਪਾਰਟੀ ਹੈ ਜਿਹੜੀ ਇਸ ਵਾਅਦੇ ਦੇ ਨਾਲ ਆਈ ਸੀ, ਇਸ ਪ੍ਰੋਮਿਸ ਦੇ ਨਾਲ ਆਈ ਸੀ ਵੀ ਅਸੀਂ ਵੀਆਈਪੀ। ਕਿਉਂ ਜ਼ਿਆਦਾ ਲੋਕ ਵੀ ਆਮ ਪਾਰਟੀ ਤੋਂ ਖਫਾ ਨੇ, ਕਿਉਂ ਨਾਰਾਜ਼ ਨੇ? ਕਿਉਂਕਿ ਇਹ ਬਦਲਾਅ ਦੇ ਬਦਲਾਅ ਕਹਿ ਕੇ ਆਏ ਸੀ ਵੀ ਅਸੀਂ Punjab ਦੇ ਵਿੱਚ ਉਹ ਬਦਲਾਅ ਲਿਆਵਾਂਗੇ ਜਿਹੜਾ ਤੁਸੀਂ ਦੇਖੋਗੇ। ਔਰ ਅੱਜ ਹਾਲਾਤ ਇਹ ਨੇ ਵੀ ਲੋਕੀ ਦੇਖ ਰਹੇ ਨੇ ਵਾਕਈ ਬਦਲਾਅ ਆ। ਅੱਗੇ ਤਾਂ ਫਿਰ ਜਾ ਕੇ ਕੋਈ ਨਾ ਕੋਈ ਐਮਐਲਏ ਨੂੰ ਮਿਲ ਲੈਂਦਾ ਸੀ, ਕਿਸੇ ਨੂੰ ਮਿਲ ਲੈਂਦਾ ਸੀ। ਹੁਣ ਹੈ ਜੀ, ਮੈਂ ਸਾਰਿਆਂ ਤੇ ਨਹੀਂ ਮੈਂ ਕਰਦਾ। ਮੈਂ ਕੱਲ੍ਹ ਵੀ ਕਿਸੇ ਐਮਐਲਏ ਨਾਲ ਮੇਰੀ ਗੱਲ ਹੋਈ, ਉਹਨੂੰ ਮੈਂ ਕੰਮ ਕਿਹਾ ਔਰ ਉਹਨੇ ਮੈਨੂੰ ਕਿਹਾ ਵੀ ਭਾਜੀ ਹੁਣੇ ਭੇਜੋ ਵੀ ਹੋ। ਇੱਦਾਂ ਨਹੀਂ ਗੱਲ ਹੈਗੀ, ਇੱਦਾਂ ਬੜਾ ਬੜੇ ਹੈਗੇ ਨੇ। ਬਟ ਜਿਹੜਾ ਜਿਹੜੀ ਤੁਸੀਂ ਵੀਆਈਪੀ ਕਲਚਰ ਦੀ ਗੱਲ ਕਰਦੇ ਹੋ, ਅੱਗੇ ਤਾਂ ਇਕੱਲੇ ਉਹ ਐਮਐਲਏ ਲਈ ਫਿਰਦੇ, ਹੁਣ ਤਾਂ ਉਹਨਾਂ ਦੇ ਬੱਚੇ, ਜਨਾਨੀਆਂ, ਭੈਣਾਂ, ਮਾਮੇ, ਚਾਚੇ, ਪਤਾ ਨਹੀਂ। ਜਦੋਂ ਅਸੀਂ ਕਿਤੇ ਵਿਆਹ ਤੇ ਜਾਂਦੇ ਹਾਂ, ਅਸੀਂ ਆਪਣੇ ਆਪ ਨੂੰ ਬੜਾ ਠੱਗਿਆ ਮਹਿਸੂਸ ਕਰਦੇ ਹਾਂ। ਚਾਲੀ ਸਾਲ ਨੌਕਰੀ ਕੀਤੀ, ਗੁੰਡਿਆਂ ਨਾਲ, ਗੈਂਗਸਟਰਾਂ ਨਾਲ, ਅੱਤਵਾਦ ਨਾਲ ਲੜੇ, ਤੇ ਅਸੀਂ ਲੁਕਦੇ ਫਿਰਦੇ ਹੁੰਦੇ ਹਾਂ ਪਲੇਟ ਚੱਕ ਕੇ ਨਾ ਕਿਤੇ ਕਿਸੇ ਸਾਈਡ ਦੇ ਉੱਤੇ ਜਾ ਕੇ ਰੋਟੀ ਖਾਈਏ, ਕਿਸੇ ਸਾਈਡ ਤੇ ਜਾਈਏ। ਕੋਰਟ ਦੇ ਵਿੱਚ ਜਦੋਂ ਜਾਈਦਾ ਉਦੋਂ ਲੁਕੇ ਰਹੀਦਾ ਉਨੀ ਦੇਰ ਜਿੰਨੀ ਦੇਰ ਕੋਰਟ 'ਚੋਂ ਆਵਾਜ਼ ਨਹੀਂ ਪੈਂਦੀ। ਔਰ ਇਹਨਾਂ ਦੇ ਦੇਖ ਲਓ ਤੁਸੀਂ, ਇੱਕ ਇੱਕ ਦੇ ਦਸ ਦਸ ਮਗਰ ਹੁੰਦੇ ਨੇ, ਗਨਮੈਨ ਹੁੰਦੇ ਨੇ, ਪਤਾ ਨਹੀਂ ਲੱਗਦਾ ਵੀ ਪਤਾ ਨਹੀਂ ਇਹਨਾਂ ਨੇ ਕਿਹੜਾ ਬੱਬਰ ਸ਼ੇਰ ਮਾਰਿਆ ਹੋਇਆ, ਕੀ ਇਹਨਾਂ ਨੇ ਕੀਤਾ। ਸਰਕਾਰ ਤੇ ਵੀ ਹੈਰਾਨਗੀ ਹੈ ਵੀ ਇਹ ਜਿਨ੍ਹਾਂ ਦੀ ਲੋੜ ਥਾਣਿਆਂ ਦੇ ਵਿੱਚ ਹੈ ਪੁਲਿਸ ਦੀ, ਤੁਸੀਂ ਲੋੜ ਹੈਗੀ ਹੈ ਅੱਜ ਲੋਕਾਂ ਨੂੰ ਸੁਰੱਖਿਆ ਦੇਣ ਦੀ, ਉਹਦੀ ਬਜਾਏ ਤੁਸੀਂ ਚੰਦ ਬੰਦਿਆਂ ਨੂੰ ਸੁਰੱਖਿਆ ਦੇਣ ਲਈ ਸਾਰੀ ਪੁਲਿਸ ਹੀ ਲਾਤੀ ਤੁਸੀਂ ਉਹਨਾਂ ਪਾਸੇ। ਸੋ ਇਹ ਤਾਂ ਜਿਹੜੀਆਂ ਨੇ ਇਹ ਲੋਕ ਠੱਗੇ ਗਏ ਨੇ ਵੀ ਅਸੀਂ ਵੀ ਦੱਸੋ ਜੇ ਤਾਂ ਕੋਈ ਬੰਦ, ਜੇ ਕਿਸੇ ਕੋਈ ਐਸਾ ਇੱਕ ਬੰਦਾ ਦੱਸ ਦਿਓ ਜਿਹੜਾ ਨਹੀਂ ਲੈ ਰਿਹਾ ਵੀਆਈਪੀ, ਕੋਈ ਇੱਕ ਵੀ। ਜਾਂ ਤਾਂ ਤੁਸੀਂ ਇਹ ਦੱਸੋ ਵੀ ਤੁਹਾਨੂੰ ਬੜੀ ਆਜ਼ਾਦੀ ਮਿਲ ਗਈ, ਤੁਸੀਂ ਜੀ ਪਹਿਲਾਂ ਜਾਂਦੇ ਸੀ, ਜੇ ਉੱਥੇ ਚੰਡੀਗੜ੍ਹ ਜਾਂਦੇ ਸੀ ਤਾਂ ਤੁਸੀਂ ਹੋਰ ਰਸਤੇ ਜਾਂਦੇ ਸੀ, ਇਹਨਾਂ ਨੇ ਹੋਰ ਰਸਤੇ। ਕਹਿਣ ਦੀਆਂ ਗੱਲਾਂ ਨੇ ਪੰਕਜ ਜੀ, ਸਭ ਟੋਟਲੀ ਡਰਾਮਾ, ਟੋਟਲੀ ਲੋਕ ਜਿਹੜੇ ਨੇ ਉਹ ਠੱਗੇ ਗਏ ਨੇ। ਮੈਂ ਇਹ ਨਹੀਂ ਕਹਿੰਦਾ, ਪਰ ਜੋ ਤੁਸੀਂ ਕਿਹਾ ਉਹ ਤਾਂ ਕਰੋ ਨਾ। ਮੈਂ ਮੈਂ ਅਸੀਂ ਕਿਉਂ ਕਹੀਏ ਵੀਆਈਪੀ? ਤੁਸੀਂ ਕਹਿੰਦੇ ਹੀ ਨਾ, ਅਸੀਂ ਤੁਹਾਨੂੰ ਕਹਿਣਾ ਹੀ ਨਹੀਂ ਸੀ। ਪਹਿਲੀਆਂ ਸਰਕਾਰਾਂ ਕਦੇ ਨਹੀਂ ਕਹਿ ਕੇ ਆਈਆਂ ਵੀ ਅਸੀਂ ਆਹ ਨਹੀਂ ਲਵਾਂਗੇ, ਅਸੀਂ ਆਹ ਨਹੀਂ ਲਵਾਂਗੇ, ਜੋ ਮਿਲਦਾ ਸੀ ਉਹ ਲੈ ਰਹੀਆਂ ਸੀ। ਬਟ ਤੁਸੀਂ ਤਾਂ ਇੱਕ ਪ੍ਰੋਮਿਸ ਕਰਕੇ ਆਏ ਸੀ ਲੋਕਾਂ ਦੇ ਨਾਲ, ਇੱਕ ਵਾਅਦਾ ਕੀਤਾ ਸੀ ਵੀ ਅਸੀਂ ਕੋਈ ਵੀਆਈਪੀ ਕਲਚਰ ਨਹੀਂ ਕਰਾਂਗੇ, ਅਸੀਂ ਗੱਡੀਆਂ ਨਹੀਂ ਲਵਾਂਗੇ, ਅਸੀਂ ਕੋਈ। ਅੱਜ ਜਿਹੜਾ ਤੇਲ ਦੀ ਖਪਤ ਦੇਖ ਲਓ ਤੁਸੀਂ, ਕਿੰਨੀ ਕਿੰਨੇ ਗੁਣਾ ਹੋ ਗਈ ਹੈ। ਕਰਜ਼ਾ ਤੁਸੀਂ Punjab ਦੇ ਉੱਤੇ ਇੰਨਾ ਚੜ੍ਹਾ ਦਿੱਤਾ ਥੋੜ੍ਹੇ ਸਮੇਂ ਦੇ ਵਿੱਚ ਹੀ। ਕਿਆ ਤੁਸੀਂ ਦੇਖੋ, ਮੇਰੀ ਗੱਲ ਸੁਣੋ, Punjab ਦੇ ਲੋਕ ਜਿਹੜੇ ਨੇ ਉਹ ਬੜੇ ਅਣਖੀ ਨੇ, ਮਿਹਨਤੀ ਨੇ। ਅੱਜ ਤੁਸੀਂ ਉਹਨਾਂ ਲੋਕਾਂ ਨੂੰ ਤੁਸੀਂ ਮੈਂ ਮੈਨੂੰ ਨਹੀਂ ਪਤਾ, ਤੁਸੀਂ ਕਹਿੰਦੇ ਵੀ ਅਸੀਂ ਅਸੀਂ ਤਾਂ ਕਮਾਈ ਕਰਕੇ ਦਿੱਤੇ। ਜੇ ਕਮਾਈ ਕਰਕੇ ਦਿੱਤੇ ਨੇ ਫਿਰ ਤੁਸੀਂ ਇਹ ਲੱਖਾਂ ਕਰੋੜਾਂ ਦਾ ਕਰਜ਼ਾ ਕਿਉਂ ਚੜ੍ਹਾ ਰਹੇ ਹੋ? ਤੁਸੀਂ ਫ੍ਰੀ ਬਿਜਲੀ ਦੇ ਨਾਂ ਦੇ ਉੱਤੇ ਦੋ ਵਰਗਾਂ ਦੇ ਵਿੱਚ ਲੋਕਾਂ ਨੂੰ ਵੰਡ ਦਿੱਤਾ, ਇੱਕ ਲੋਕ ਉਹ ਨੇ ਜਿਹੜੇ ਆਪਣਾ ਦੇ ਰਹੇ ਨੇ ਟੈਕਸ, ਇੱਕ ਲੋਕ ਉਹ ਨੇ ਜਿਹੜਾ ਫ੍ਰੀ ਦਾ ਇੰਜੋਏ ਕਰ ਰਹੇ ਨੇ।
ਹਾਂ, ਡਿਫਰੈਂਸਸ ਪੈਦਾ ਹੋ ਗਏ।
ਫ੍ਰੀ ਦਾ ਵੀ ਉਹ ਲੋਕ ਇੰਜੋਏ ਕਰ ਰਹੇ ਨੇ ਜਿਹੜਾ ਕਰ ਸਕਦੇ ਨੇ, ਪੇ ਕਰ ਸਕਦੇ ਨੇ। ਸੋ ਕਿਤੇ ਨਾ ਕਿਤੇ ਜਿਹੜਾ ਆਉਣ ਵਾਲੇ ਸਮੇਂ 'ਚ ਜਿਹੜਾ ਇਹ ਝਗੜਾ ਹੋਏਗਾ, ਲੜਾਈ ਹੋਏਗੀ, ਇਹ ਕੋਈ ਹੋਰ ਧਰਮਾਂ 'ਚ ਨਹੀਂ ਹੋਣੀ, ਇਹੋ ਜਿਹੇ ਕੰਮਾਂ 'ਚ ਹੋਣੀ ਆ। ਇਹ ਇੱਕ ਫ੍ਰੀ ਵਾਲੇ ਤੇ ਇੱਕ ਦੂਜੇ ਦੇ। ਤੁਸੀਂ ਕਿਉਂ ਤੁਸੀਂ ਅਣਖੀ ਲੋਕਾਂ ਨੂੰ ਤੁਸੀਂ ਲਓ, ਜਿੰਨਾ ਜੈਨੂਅਨ ਲਓ, ਘੱਟ ਲਓ ਤੁਸੀਂ, ਲੇਕਿਨ ਅਗਲਾ ਦੇਖ ਕੇ ਵਾਲੂਗਾ ਵੀ ਮੈਂ ਇਹ ਹੁਣ ਫ੍ਰੀ ਕਰਕੇ ਇੱਕ ਇੱਕ ਘਰ ਦੇ ਵਿੱਚ ਚਾਰ ਚਾਰ ਮੀਟਰ ਲਵਾ ਲਏ, ਮੁੰਡੇ ਦਾ ਵੱਖਰਾ ਲੱਗ ਗਿਆ, ਨੂੰਹ ਦਾ ਵੱਖਰਾ ਲੱਗ ਗਿਆ, ਲੜਕੀ ਨੇ ਕਮਾਲ ਹੋ ਗਈ। ਤੁਸੀਂ ਦੇਖ ਲਓ ਗਰਾਊਂਡ ਰਿਐਲਿਟੀ
ਹਾਂ, ਜਦੋਂ ਆਦਤ ਪੈ ਜਾਂਦੀ ਨਾ, ਜਦੋਂ ਫ੍ਰੀ ਖਾਣ ਦੀ ਆਦਤ ਪੈ ਗਈ, ਫਿਰ ਪੈਸੇ ਲਾ ਕੇ ਖਾਣ ਦੀ ਆਦਤ ਵੀ ਨਹੀਂ ਰਹਿੰਦੀ ਬੰਦੇ ਨੂੰ।
ਨਹੀਂ ਰਹਿੰਦੀ ਆਹ ਚੀਜ਼।
ਇਹ ਬਹੁਤ ਸੋਚਣ ਵਾਲੀ ਗੱਲ ਹੈ।
ਇਹਦਾ ਲੌਂਗ ਰਨ ਇਹਨੇ ਬੜਾ ਵੱਡਾ ਨੁਕਸਾਨ ਕਰਨਾ ਜੇ, ਬਹੁਤ ਵੱਡਾ ਨੁਕਸਾਨ ਕਰਨਾ। ਇਹ ਜਿਹੜਾ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਿੰਦਾ, ਪੁਰਾਣੇ ਸਮਿਆਂ ਦੇ ਵਿੱਚ ਜਦੋਂ ਕੋਈ ਸ਼ਰੀਕ ਦਾ ਲੜਕਾ ਜਿਹੜਾ ਬੜਾ ਜਵਾਨ ਹੁੰਦਾ ਸੀ ਨਾ, ਖੂਬਸੂਰਤ ਔਰ ਜਵਾਨ ਨਿਕਲਣਾ, ਔਰ ਉਹਨਾਂ ਨੂੰ ਲੱਗਣਾ ਵੀ ਇਹ ਤਾਂ ਬੜਾ ਕੱਲ੍ਹ ਨੂੰ ਤਕੜਾ ਨਿਕਲੇਗਾ, ਤਾਂ ਉਹ ਜਿਹੜੇ ਸ਼ਰੀਕ ਹੁੰਦੇ ਸੀ ਉਹ ਜਦੋਂ ਬਾਰਿਸ਼ਾਂ ਹੁੰਦੀਆਂ ਸੀ ਨਾ ਤਾਂ ਉਹ ਫ੍ਰੀ ਦੀ ਫੀਮ ਦਿੰਦੇ ਸੀ ਉਹਨੂੰ ਹੌਲੀ ਹੌਲੀ, ਕਿਉਂਕਿ ਬਾਰਿਸ਼ਾਂ ਦੇ ਵਿੱਚ ਜਿਹੜਾ ਬੰਦਾ ਫੀਮ ਖਾਣ ਲੱਗ ਜਾਵੇ ਉਹ ਸਾਰੀ ਉਮਰ ਲੱਗਿਆ ਰਹਿੰਦਾ। ਸੋ ਇਸ ਕਰਕੇ ਉਹਨੂੰ ਫ੍ਰੀ ਦੀ ਫੀਮ ਦੇ ਦਿੰਦੇ ਸੀ, ਮੁੜ ਕੇ ਉਹ ਲੱਗਿਆ ਰਹਿੰਦਾ ਸੀ, ਮੁੜ ਕੇ ਉਹ ਕਮਲਾ ਹੋਇਆ, ਮੁੜ ਕੇ ਉਹ ਨਸ਼ੇੜੀ ਬਣ ਗਿਆ ਤੇ ਮੁੜ ਕੇ ਤੁਰੇ ਰਹਿਣਾ। ਸੋ ਇਦਾਂ ਦੀ ਗੱਲ ਆ। ਤੁਸੀਂ ਇਹ ਜਿਹੜਾ ਮੈਨੂੰ ਨਹੀਂ ਪਤਾ, ਤੁਸੀਂ ਹਾਂ ਕਮਾਈ ਕਰਕੇ ਦਿਓ ਤਾਂ ਮੈਨੂੰ ਮੈਂ ਕਹਿੰਦਾ ਚੰਗੀ ਗੱਲ ਆ। ਜੇ ਤੁਸੀਂ ਫ੍ਰੀ ਦਿਓ ਲੋਕਾਂ ਨੂੰ ਬਿਜਲੀ, ਫ੍ਰੀ ਸਰਵਿਸ ਦਿਓ, ਫ੍ਰੀ ਐਜੂਕੇਸ਼ਨ ਦਿਓ, ਫ੍ਰੀ। ਅੱਜ ਜਿਹੜੀ ਕੱਲ੍ਹ ਪਰਸੋਂ ਦੀ ਤੁਸੀਂ ਦੇਖਿਆ ਇੱਕ ਰੇਹੜੇ ਦੇ ਉੱਤੇ ਇੱਕ ਡੈੱਡ ਬੋਡੀ ਲੈ ਕੇ ਜਾ ਰਹੇ ਨੇ ਫੈਮਿਲੀ, ਕੀ ਤੁਸੀਂ ਫ੍ਰੀ ਬਿਜਲੀ ਤਾਂ ਦੇ ਰਹੇ ਹੋ, ਉੱਥੇ ਸੱਤਰ ਸਤੱਤਰ ਸਾਲ ਹੋ ਗਏ ਸਾਨੂੰ ਆਜ਼ਾਦ ਹੋਇਆਂ ਨੂੰ, ਸਾਡੇ ਕੋਲ ਇੱਕ ਐਂਬੂਲੈਂਸ ਨਹੀਂ ਜੁੜੀ ਉਸ ਪਰਿਵਾਰ ਦੇ ਲਈ ਵੀ। ਅਸੀਂ ਲੋਕ ਦੇਖ ਰਹੇ ਨੇ, ਸਭ ਕੁਝ ਕਰ ਰਹੇ ਨੇ, ਹਸਪੀਟਲਾਂ ਵਾਲੇ ਦੇਖ ਰਹੇ ਨੇ, ਵੀਡੀਓ ਵਾਇਰਲ ਹੋ ਰਹੀ ਆ, ਕਿਸੇ ਨੇ ਇੱਕ ਐਂਬੂਲੈਂਸ ਨਹੀਂ ਭੇਜੀ ਵੀ ਉਹਨੂੰ। ਨਹੀਂ ਜੀ, ਆਪਾਂ ਜੇ ਸਤੱਤਰ ਸਾਲ ਬਾਅਦ ਵੀ ਰੇਹੜਿਆਂ ਤੇ ਅਸੀਂ ਡੈੱਡ ਬੋਡੀਆਂ ਢੋਣੀਆਂ ਨੇ।
ਹਾਂ, ਬੜੀ ਸ਼ਰਮ ਵਾਲੀ ਗੱਲ ਹੈ ਜੀ।
ਯੈਸ, ਅੱਛਾ,
ਇੱਕ ਐਂਬੂਲੈਂਸ ਨੂੰ ਪੇਸ਼ੈਂਟ ਨੂੰ ਲੈ ਕੇ ਜਾਣਾ, ਉਹਨੂੰ ਦਸ ਬੰਦਿਆਂ ਨੇ ਧੱਕਾ ਮਾਰ ਕੇ ਫੇਰ ਸਟਾਰਟ ਕੀਤੀ ਹੈ। ਇਹ ਤਾਂ ਹਾਲ ਨੇ ਐਂਬੂਲੈਂਸ ਦੇ।
ਹਾਂ ਫਿਰ ਹਾਂ ਇਹ ਚੀਜ਼ਾਂ ਦੇਖੋ ਗਰਾਊਂਡ ਲੈਵਲ ਤੇ ਅਸੀਂ ਕੋਈ ਇਹਨਾਂ ਨੂੰ ਉਹ ਨਹੀਂ ਕਹਿੰਦੇ, ਪਰ ਜੋ ਤੁਸੀਂ ਵਾਅਦੇ ਕੀਤੇ ਸੀ ਨਾ, ਦੁੱਖ ਇਸ ਗੱਲ ਦਾ, ਤੁਸੀਂ ਜੋ ਕਿਹਾ ਸੀ ਜਾਂ ਤਾਂ ਉਹ ਕਰਕੇ ਦਿਖਾਓ।
ਮੈਡੀਕਲ ਸਿਸਟਮ ਦਾ ਵੀ।
ਜੇ ਤੁਸੀਂ ਕਹਿ ਕੇ ਜੋ ਕਹਿ ਕੇ ਆਏ ਹੋ ਉਹ ਜਿਹੀ ਚੀਜ਼ ਕਰ ਹੀ ਨਹੀਂ ਰਹੇ, ਇੱਕ ਵੀ ਨਹੀਂ ਹੋ ਰਹੀ। ਲੋਕਾਂ ਨੂੰ, ਲੋਕ ਕਿਉਂ ਨਾਰਾਜ਼ ਨੇ? ਲੋਕਾਂ ਨੂੰ ਕੋਈ ਹੋਰ ਤਾਂ ਨਹੀਂ ਕਿਸੇ ਗੱਲ ਦੀ ਨਾਰਾਜ਼ਗੀ, ਲੋਕਾਂ ਨੂੰ ਨਾਰਾਜ਼ਗੀ ਇਸੇ ਗੱਲ ਦੀ ਹੈ ਵੀ ਤੁਸੀਂ ਵਾਅਦਾ ਕੀਤਾ ਸੀ ਅਸੀਂ ਆਹ ਕਰਾਂਗੇ, ਆਹ ਕਰਾਂਗੇ, ਔਰ ਉਹਦੇ ਚੋਂ ਇੱਕ ਵੀ ਮੈਨੂੰ ਦੱਸ ਦਿਓ, ਇੱਕ ਵੀ ਚੀਜ਼ ਦੱਸ ਦਿਓ। ਭਗਵੰਤ ਮਾਨ ਜੀ ਸੀ ਐਮ ਨੇ ਹੁਣ ਕਿੰਨੀ ਦੇਰ ਚੁਟਕਲੇ ਸੁਣੀ ਜਾਣਗੇ Punjab ਦੇ ਲੋਕ, ਕਿੰਨੀ ਦੇਰ ਉਹਨਾਂ ਦੇ?
ਪਰ ਉਹ ਤਾਂ ਦਾਅਵਾ ਕਰਦੇ ਨੇ ਵੀ ਲੋਕ ਸਾਡੇ ਤੋਂ ਖੁਸ਼ ਹੀ ਬਹੁਤ ਨੇ। Punjab ਦੇ ਵੀ ਜਿਮਨੀ ਚੋਣਾਂ ਹੋਈਆਂ, ਚਾਰ ਜ਼ਿਲ੍ਹਿਆਂ 'ਚ ਇਲੈਕਸ਼ਨ ਹੋਏ, ਤਿੰਨ ਸੀਟਾਂ ਉਹਨਾਂ ਨੇ ਜਿੱਤ ਲਈਆਂ।
ਦੇਖੋ ਜੀ, ਜਿਮਨੀ ਚੋਣ ਪਹਿਲਾਂ ਤੋਂ ਆਉਂਦਾ ਆ, ਜਿਮਨੀ ਚੋਣਾਂ ਸਰਕਾਰਾਂ ਦੀ ਹੁੰਦੀਆਂ ਨੇ, ਰੇਅਰ ਟੂ ਰੇਅਰ ਹੁੰਦਾ ਜਦੋਂ ਕੋਈ ਦੂਜੀ ਸਰਕਾਰ ਤੋਂ ਬਿਨਾਂ ਜਿੱਤ ਜਾਵੇ। ਸੋ ਸਰਪੰਚਾਂ ਦੇ ਵਿੱਚ, ਤੁਸੀਂ ਇੱਕ ਮਾਰ ਦਿਓ ਦਬਕਾ ਮਾਰ ਦਿਓ, ਇੱਕ ਡੀਐਸਪੀ ਮਾਰ ਦਿਓ ਵੀ ਕੋਈ ਨਹੀਂ, ਬਾਅਦ ਚ ਤੈਨੂੰ ਮੈਂ ਦੱਸੂਗਾ, ਤੇਰੀ ਮੈਂ ਇਨਕੁਆਇਰੀ ਖੋਲਦਾ, ਤੇਰੀ ਕਿਸੇ ਤੇ ਖੋਲਦਾ, ਕੋਈ ਐਸਡੀਐਮ ਮਾਰ ਦੇਵੇ, ਕੋਈ ਤਹਿਸੀਲਦਾਰ। ਸੋ ਇਹ ਇਲੈਕਸ਼ਨ ਇਹਦੇ 'ਚ ਬੜੀ ਅੰਦਰੋਂ ਹੋਰ ਗੱਲ ਹੈ, ਠੀਕ ਹੈ ਨਹੀਂ? ਜਦੋਂ ਸਤਾਈ ਆਏਗੀ, ਜਦੋਂ ਓਪਨਲੀ ਇਲੈਕਸ਼ਨ ਹੋਣਗੇ, ਉਦੋਂ ਪਤਾ ਲੱਗ ਜਾਏਗਾ ਵੀ ਕਿਹਦੇ 'ਚ ਕਿੰਨਾ ਕੁ ਦਮ ਹੈ। ਸੋ ਕਿਤੇ ਨਾ ਕਿਤੇ ਇਹ ਜਿਹੜੀਆਂ ਗੱਲਾਂ ਨੇ ਨਾ ਵੀ ਜਿੱਤ ਗਏ ਤੇ ਇਹਦੇ 'ਚ ਦੋ ਗੱਲਾਂ ਨੇ। ਇੱਕ ਕਾਂਗਰਸ ਦੀ ਆਪਣੀ ਵੀ ਇਹਦੇ 'ਚ ਹੈਗੀ ਹੈ, ਤੁਹਾਨੂੰ ਮੈਂ ਦੱਸਾਂ, ਹਰ ਇੱਕ ਨੂੰ ਚੌਧਰ ਦੀ ਬਣਿਆ ਹੋਇਆ ਵੀ ਮੈਂ ਆ, ਮੈਂ ਆ। ਇਹ ਜਿਹੜੀ ਮੈਂ ਆ, ਇਹ ਮਾਰ ਲੈਂਦੀ ਆ। ਅੱਜ ਰਾਜਾ ਵੜਿੰਗ ਜੀ ਨੇ, ਉਹ ਦੇਖੋ ਤੁਸੀਂ ਕਿਵੇਂ ਕਿੱਡੇ ਕਿੱਡੇ ਕੱਦ ਵਾਲੇ ਬੰਦੇ ਜਿਹੜੇ ਨੇ ਉਲਟ ਗਏ ਨੇ। ਕਿਉਂ? ਲੋਕ ਇਹਨਾਂ ਚੀਜ਼ਾਂ ਨੂੰ ਅੱਜ ਬਾਹੂਬਲੀ ਮੈਂ ਨੂੰ ਲੋਕ ਪਸੰਦ ਨਹੀਂ ਕਰਦੇ, ਲੋਕ ਨੀਵਿਆਂ ਨੂੰ ਪਸੰਦ ਕਰਦੇ ਨੇ। ਅੱਜ ਅਗਲਾ ਕਹਿੰਦਾ ਨਹੀਂ ਵੀ ਨੀਵੇਂ ਨੇ। ਸੋ ਨਾਲੇ ਦੂਸਰੀ ਗੱਲ ਹੈ, ਜਿਹੜਾ ਉੱਥੇ ਡਿੰਪੀ ਢਿੱਲੋਂ ਹੈ, ਬੜੀ ਦੇਰ ਤੋਂ ਲੋਕਾਂ ਨਾਲ ਜੁੜਿਆ ਹੋਇਆ ਸੀ, ਅਕਾਲੀ ਦਲ ਨਾਲ ਵੀ ਜੁੜਿਆ ਹੋਇਆ ਸੀ, ਦੂਜੇ ਪਾਸੇ ਵੀ ਜੁੜਿਆ। ਸੋ ਇਹੋ ਜਿਹੇ ਲੋਕਾਂ ਨੂੰ ਦੋਨੋਂ ਪਾਸੋਂ ਸਪੋਰਟ ਤਾਂ ਮਿਲਦੀ ਹੈ।
ਹਾਂ, ਅਕਾਲੀ ਤਾਂ ਕਹਿ ਰਹੇ ਨੇ ਵੀ ਅਸੀਂ ਵੋਟਾਂ ਹੀ ਵਨ ਸਾਈਡਡ ਪਾਈਆਂ,
ਅਕਾਲੀ ਦਲ ਦੇਖੋ ਸਾਫ਼ ਹੈ ਤੁਹਾਡੇ ਸਾਹਮਣੇ, ਅਕਾਲੀ ਦਲ ਨੇ ਜਦੋਂ ਇਲੈਕਸ਼ਨ ਨਹੀਂ ਲੜੀ, ਦੇਖੋ ਅਕਾਲੀ ਦਲ ਦੀ ਇੱਕ ਗੱਲ ਹੈ, ਨਾ ਤਾਂ ਉਹਨਾਂ ਨੇ ਬੀਜੇਪੀ ਨੂੰ ਪਾਣੀ ਵੋਟ, ਕਾਂਗਰਸ ਵੱਲ ਕਦੇ ਵੀ ਨਹੀਂ ਜਾਣਾ, ਤੇ ਉਹਨਾਂ ਕੋਲ ਆਪਸ਼ਨ ਹੀ ਨਹੀਂ ਸੀ, ਆਪਸ਼ਨ ਹੀ ਇਹੀ ਸੀ।
ਕਦੇ ਵੀ ਨਹੀਂ ਜਾਣਾ।
ਸੋ ਨੈਚੁਰਲੀ ਕਈ ਫੈਕਟਰ ਕੰਮ ਕਰਦੇ ਉਹਦੇ ਵਿੱਚ।
ਸੋ ਮਲਹੋਤਰਾ ਜੀ, ਗੱਲ ਕਰਾਂਗਾ ਮੈਂ ਕਿਸਾਨੀ ਮੁੱਦੇ ਨੂੰ ਲੈ ਕੇ। ਡੱਲੇਵਾਲ ਸਾਹਿਬ ਨੂੰ ਮੌਕੇ ਤੋਂ ਅਰੈਸਟ ਕਰ ਲਿੱਤਾ ਕਿਉਂਕਿ ਉਹ ਮਰਨ ਵਰਤ ਤੇ ਬਹਿਣ ਵਾਲੇ ਸੀ। ਉਹਨਾਂ ਨੂੰ ਮੌਕੇ ਤੋਂ Punjab Police ਵੱਲੋਂ ਅਰੈਸਟ ਕਰਕੇ ਹਸਪਤਾਲ ਦੇ ਵਿੱਚ ਭਰਤੀ ਕਰ ਕਰ ਦਿੱਤਾ ਗਿਆ ਔਰ ਇੱਕ ਤਰ੍ਹਾਂ ਦਾ ਹਸਪਤਾਲ ਦੇ ਵਿੱਚ ਅਰੈਸਟ ਵਾਲਾ ਸਿਸਟਮ ਹੋਇਆ ਹੈ, ਗ੍ਰਿਫਤਾਰੀ ਹੋ ਗਈ ਇੱਕ ਤਰ੍ਹਾਂ ਦੀ, ਕਿਉਂਕਿ ਪੁਲਿਸ ਦਾ ਪਹਿਰਾ ਲੱਗ ਗਿਆ ਉੱਪਰ। ਇਹਦੇ ਤੇ ਕੀ ਕਹਿਣਾ ਚਾਹੋਗੇ ਵੀ ਸਰਕਾਰ ਵੱਲੋਂ ਇਹ ਧੱਕਾ ਕੀਤਾ ਜਾ ਰਿਹਾ, ਕਿਸਾਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ?
ਦੇਖੋ ਇਹਦੇ 'ਚ ਨਾ ਬੜੀ ਚੀਜ਼ ਬੜੇ ਮੈਂ ਤੁਹਾਨੂੰ ਦੱਸਾਂ, ਕਿਸਾਨ ਜਿਹੜੇ ਨੇ ਨਾ, ਵੈਸੇ ਅਸਲੀਅਤ ਇਹ ਆ ਵੀ ਸਦੀਆਂ ਤੋਂ ਹੀ ਲੁੱਟੇ ਜਾਂਦੇ ਰਹੇ ਨੇ, ਸਦੀਆਂ ਤੋਂ, ਪਿਛਲੀਆਂ ਸਦੀਆਂ, ਔਰ ਕਿਸਾਨਾਂ ਨੇ ਅੰਦੋਲਨ ਵੀ ਬੜੇ ਕੀਤੇ ਨੇ, ਇਹੋ ਜਿਹੀ ਗੱਲ ਨਹੀਂ, ਚਾਹੇ ਆਜ਼ਾਦੀ ਤੋਂ ਪਹਿਲਾਂ ਵੀ ਕੀਤੇ।
ਜੀ।
ਤੁਹਾਨੂੰ ਯਾਦ ਹੋਊਗਾ ਉੱਨੀ ਸੌ ਛੇ ਸੱਤ ਦੇ ਵਿੱਚ ਇੱਕ ਐਸਾ ਅੰਗਰੇਜ਼ਾਂ ਨੇ ਕਾਨੂੰਨ ਲਿਆਂਦਾ ਸੀ ਵੀ ਤੁਸੀਂ ਜਿਹੜੀ ਵੀ ਜ਼ਮੀਨ, ਤੁਸੀਂ ਇੱਕ ਦਰਖਤ ਵੀ ਨਹੀਂ, ਤੁਸੀਂ ਦਾਤਣ ਵੀ ਨਹੀਂ ਤੋੜ ਸਕਦੇ ਸੀ, ਤੁਸੀਂ ਖੁਰਲੀ ਨਹੀਂ ਬਣਾ ਸਕਦੇ ਸੀ। ਉਦੋਂ ਅੰਦੋਲਨ ਸੀ, ਅਜੀਤ ਸਿੰਘ ਸੀ ਇੱਕ, ਇੱਕ ਉਹਦਾ ਬ੍ਰਦਰ ਸੀ, ਉਹਨਾਂ ਨੇ ਕਲਕੱਤੇ ਅਧਿਵੇਸ਼ਨ ਦੇ ਵਿੱਚ ਉਹ ਗਏ ਸੀ ਤੇ ਉੱਥੋਂ ਫਿਰ ਇਹ Punjab ਦੇ ਵਿੱਚ ਐਂਡ ਦੇ ਵਿੱਚ ਵਾਇਸਰਾਏ ਨੂੰ ਉਦੋਂ ਦੇ ਨੂੰ ਉਹ ਜਿਹੜੇ ਕਾਨੂੰਨ ਸੀ, ਐਕਟ ਜਿਹੜਾ ਸੀ, ਉਹ ਵਾਪਸ ਲੈਣਾ ਪਿਆ ਸੀ। ਸੋ ਇਹ ਜਿਹੜੇ ਕਿਸਾਨ ਨੇ, ਦੋ ਗੱਲਾਂ ਮੈਂ ਇਹਦੇ 'ਚ ਕਹਾਂਗਾ। ਅੱਜ ਕਿਸਾਨਾਂ ਨੇ ਉਹ ਦਾਅਵਾ ਕਰਦੇ ਨੇ ਜੀ ਸਰਕਾਰ ਨੇ ਰੋਕਿਆ ਹੋਇਆ ਰਸਤਾ, ਕਿਸਾਨ ਕਹਿੰਦੇ ਅਸੀਂ ਨਹੀਂ ਰੋਕਿਆ, ਸਰਕਾਰ ਕਹਿੰਦੀ ਇਹਨਾਂ ਨੇ ਰੋਕਿਆ, ਪਰ ਇਹਦੇ 'ਚ ਪਿਸ ਕੌਣ ਰਿਹਾ? ਇਹਦੇ 'ਚ ਪਿਸ ਰਿਹਾ ਆਮ ਆਦਮੀ ਪਿਸ ਰਿਹਾ, ਉਹ ਦੁਕਾਨਦਾਰ ਪਿਸ ਰਹੇ ਨੇ, ਆਮ ਗਰੀਬ ਆਦਮੀ ਪਿਸ ਰਹੇ ਨੇ। ਜਿਹੜਾ ਅਮੀਰ ਆਦਮੀ ਹੈ ਉਹਨੂੰ ਤਾਂ ਕੋਈ ਗੱਲ ਨਹੀਂ, ਥੋੜ੍ਹੀ ਜਿਹੀ ਗੱਡੀ ਘੁਮਾ ਲੇਗਾ, ਲੈ ਜਾਏਗਾ, ਉਹਨੂੰ ਕੋਈ ਫਰਕ ਨਹੀਂ, ਪੰਜ ਦਸ ਲੀਟਰ ਵੱਧ ਤੇਲ ਲੱਗ ਜਾਏਗਾ, ਉਹਨੂੰ ਕੋਈ ਫਰਕ ਨਹੀਂ। ਪਰ ਇਹਦੇ ਵਿੱਚ ਜਿਹੜਾ ਪਿਸ ਰਿਹਾ ਉਹ ਇਸ ਗੱਲ ਦੇ ਵਿੱਚ ਕਿਤੇ ਨਾ ਕਿਤੇ ਆਮ ਲੋਕ ਪਿਸ ਰਹੇ ਨੇ। ਸੋ ਕਿਸਾਨਾਂ ਨੂੰ ਵੀ ਸੋਚਣਾ ਪੈਣਾ। ਦੂਜਾ, ਜਦੋਂ ਤੁਸੀਂ ਇੱਕ ਆਪਣੀ ਬਣਾ ਲੈਂਦੇ ਹੋ ਨਾ, ਇੱਕ ਨੈਰੇਟਿਵ ਸੈੱਟ ਕਰ ਲੈਂਦੇ ਹੋ, ਲਓ ਜੀ ਸਾਡੇ ਤਾਂ ਜੀ ਕੇਂਦਰ ਸਰਕਾਰ ਸਾਡੇ ਖਿਲਾਫ ਹੈ, ਜਾਂ ਤਾਂ ਤੁਸੀਂ ਉਹਨਾਂ ਗੱਲਾਂ ਨੂੰ ਜਦੋਂ ਤੁਹਾਨੂੰ ਬੁਲਾਇਆ ਤੁਸੀਂ ਉਹਨਾਂ ਨਾਲ ਬੈਠ ਕੇ ਡਿਸਕਸ ਕਰੋ, ਕਰੋ ਉਹਦੇ ਨਾਲ। ਕਿਤੇ ਨਾ ਕਿਤੇ ਕੇਂਦਰ ਸਰਕਾਰ ਦੀ ਮੈਂ ਇਹ ਗੱਲ ਸਮਝਦਾ ਵੀ ਤੁਸੀਂ ਸੈਂਟਰ ਦੇ ਵਿੱਚੋਂ ਭੇਜ ਦਿੰਦੇ ਹੋ ਮੰਤਰੀਆਂ ਨੂੰ।
ਇਹ ਮਸਲੇ ਜਿਹੜੇ ਨੇ Punjab ਦੇ ਨਾਲ ਰਿਲੇਟਡ ਨੇ। ਤੁਸੀਂ Punjab ਦੇ ਵਿੱਚੋਂ ਜੇ Punjab ਨਾਲ ਗੱਲ ਕਰਨੀ ਹੈ ਤਾਂ Punjab ਦੇ ਮੰਤਰੀ ਲਓ, Punjab ਦੇ ਨੁਮਾਇੰਦੇ ਲਓ ਤੁਸੀਂ, ਉੱਥੋਂ ਵੀ ਗਲਤ ਹੈ।
ਹਾਂ, ਨੁਮਾਇੰਦੇ Punjab ਦੇ ਬਿਠਾਣ ਵਿੱਚ।
ਸੋ ਕਿਸਾਨਾਂ ਦੇ ਵਿੱਚ ਵੀ ਅੱਜ ਬੱਤੀ ਜਥੇਬੰਦੀਆਂ, ਉਹ ਵੀ ਬੰਦਾ ਸੋਚਦਾ ਵੀ ਹੁਣ ਇਹ ਤਾਂ ਦੋ ਨੇ, ਦੋ ਦੀ ਹੁਣ ਪੰਜ ਛੇ ਹੋ ਗਈਆਂ ਨੇ ਜਥੇਬੰਦੀਆਂ, ਡੱਲੇਵਾਲ ਹੋ ਗਏ, ਪੰਧੇਰ ਹੋ ਗਿਆ। ਇਹ ਇਹਨਾਂ ਦਾ ਵੀ ਥੋੜ੍ਹੀ ਜਿਹੀ ਬੈਕਗਰਾਉਂਡ ਇਹ ਆ ਵੀ ਇਹਨਾਂ ਨੇ ਚਾਰ ਪੰਜ ਵਾਰੀ ਇਹਨਾਂ ਨੇ ਹੜਤਾਲ ਕੀਤੀ, ਚਾਰੇ ਪੰਜੇ ਵਾਰੀ ਭਗਵੰਤ ਮਾਨ ਜੀ ਦੇ ਕਹੇ ਤੇ ਵਾਪਸ ਲਈ, ਚਾਰ ਪੰਜ ਵਾਰੀ ਇਹਨਾਂ ਨੇ ਭੁੱਖ ਹੜਤਾਲ ਕੀਤੀ ਹੈ, ਚਾਰੇ ਪੰਜੇ ਵਾਰੀ ਇਹਨਾਂ ਨੇ ਵਾਪਸ ਲਈ ਹੈ। ਸੋ ਕਿਤੇ ਨਾ ਕਿਤੇ ਲੋਕ ਸੋਚਦੇ ਨੇ ਵੀ ਵਾਟ ਦਾ ਰੀਜ਼ਨ, ਅੱਜ ਬਾਕੀ ਜਥੇਬੰਦੀਆਂ ਨਾਲ ਕਿਉਂ ਨਹੀਂ ਹੈਗੀਆਂ? ਰਾਜੇਵਾਲ ਹੋ ਗਿਆ, ਉਗਰਾਹਾਂ ਹੋ ਗਿਆ, ਉਹ ਕਿਉਂ ਨਹੀਂ ਨਾਲ ਹੈਗੇ?
ਪਰ ਉਹਨਾਂ ਦਾ ਲਗਾਤਾਰ ਕਹਿਣਾ ਵੀ ਜਿਹੜੀ ਸੈਂਟਰ ਸਰਕਾਰ ਆ ਉਹ ਸੁਤੇਲਾ ਵਿਵਹਾਰ ਕਰਦੀ Punjab ਨਾਲ, ਵੀ ਸਾਡੀਆਂ ਗੱਲਾਂ ਟੇਬਲ ਤੇ ਤਾਂ ਬਿਠਾ ਲੈਂਦੀ ਹੈ, ਗੱਲਾਂ ਸੁਣ ਵੀ ਲੈਂਦੀ ਹੈ, ਪਰ ਉਹਨਾਂ ਨੂੰ ਇੰਪਲੀਮੈਂਟ ਨਹੀਂ ਕਰਦੀ ਉਹ।
ਕੋਈ ਦੱਸਣ ਨਾ, ਕੋਈ ਉਹਨਾਂ ਨੂੰ ਕਹਿਣ ਵੀ ਆਹ ਸਤੇਲਾ ਕੋਈ ਆਪਣੇ। ਮੇਰੀ ਇੱਕ ਗੱਲ ਸੁਣ, ਮੈਂ ਖੇਤੀ ਕਰਦਾ, ਮੈਂ ਆਪਣੀ ਲਾਈਫ ਦੇ ਵਿੱਚ ਪਹਿਲੀ ਵਾਰ ਜਦੋਂ ਫਸਲ ਵੇਚੀ ਵੇਚੀ ਹੈ ਤਾਂ ਮੈਂ ਦੇਖਿਆ ਵੀ ਅੱਜ ਵੇਚੀ ਹੈ ਤੇ ਤੀਸਰੇ ਦਿਨ ਮੇਰੇ ਅਕਾਊਂਟ 'ਚ ਪੈਸੇ ਆ ਗਏ।
ਜੀ।
ਠੀਕ ਹੈ ਨਾ? ਉਹਦੇ ਵਿੱਚ ਕਈ ਐਸੇ ਫੈਕਟਰ ਨੇ। ਜਦੋਂ ਇਹ ਅੰਦੋਲਨ ਹੋਇਆ ਨਾ, ਉਹਦੇ ਵਿੱਚ ਇੱਕ ਫੈਕਟਰ ਆੜ੍ਹਤੀਆਂ ਦਾ ਸੀ। ਆੜ੍ਹਤੀਆਂ ਦਾ ਕੀ ਫੈਕਟਰ ਸੀ? ਆੜ੍ਹਤੀਆਂ ਨੂੰ ਇਹ ਲੱਗਣ ਲੱਗ ਗਿਆ ਵੀ ਸਾਡੀ ਤਾਂ ਜਿਹੜੇ ਹਜ਼ਾਰਾਂ ਲੱਖਾਂ ਕਿਸਾਨ ਨੇ ਜਿਹੜੇ ਫਸਲ ਸਿੱਟਦੇ ਸੀ, ਉਹਨਾਂ ਨੂੰ ਪੈਸੇ ਵੇਚ ਤਾਂ ਮਰ ਗਏ। ਜਾਂ ਤਾਂ ਉਹਦਾ ਆਲਟਰਨੇਟਿਵ ਕੇਂਦਰ ਸਰਕਾਰ ਦਿੰਦੀ, ਆੜ੍ਹਤੀਆਂ ਨੂੰ ਦੱਸਦੀ ਵੀ ਭਾਈ ਜੇ ਤੁਹਾਡਾ ਇਹ ਜਿਹੜਾ ਪੈਸੇ ਮਰਦੇ ਨਹੀਂ, ਤੁਹਾਨੂੰ ਇੱਦਾਂ ਹੀ ਮਿਲਣਗੇ ਜਾਂ ਇਸ ਤਰੀਕੇ, ਤਾਂ ਫਿਰ ਕਿਤੇ ਨਾ ਕਿਤੇ ਅੰਦੋਲਨ ਨਾਲ ਥੋੜ੍ਹਾ ਜਿਹਾ ਰੂਪ ਹੋਰ ਹੋ ਜਾਣਾ ਸੀ। ਦੂਸਰਾ, ਤੁਸੀਂ ਧੱਕੇ ਨਾਲ ਰੋਕੋਗੇ, ਧੱਕਾ ਕਰੋਗੇ। ਤੁਸੀਂ ਜਦੋਂ ਇਹ ਗਏ ਨੇ ਦਿੱਲੀ ਨੂੰ, ਤੁਸੀਂ ਇੱਥੇ ਹਰਿਆਣੇ ਦੇ ਵਿੱਚ ਹੀ ਉਹਨਾਂ ਨੂੰ ਰੋਕਣ ਲੱਗ ਗਏ, ਰੋਕ ਸਕੇ ਨਹੀਂ ਤੁਸੀਂ। ਸੋ ਕਿਤੇ ਨਾ ਕਿਤੇ ਇਹਨਾਂ ਨਾਲ ਬਿਠਾ ਕੇ ਗੱਲ ਕਰਨ ਦੀ ਲੋੜ ਆ। ਦੇਖੋ, ਇੱਕ ਗੱਲ ਤੁਹਾਨੂੰ ਮੰਨਣੀ ਪੈਣੀ ਆ ਵੀ ਅੱਜ ਦੇਸ਼ ਨੂੰ ਜਿਹੜਾ ਕਿਸਾਨ ਆ, ਕੋਈ ਟਾਈਮ ਸੀ ਜਦੋਂ ਅਸੀਂ ਬਾਹਰੋਂ ਕਣਕ ਮੰਗਾਉਂਦੇ ਸੀ, ਉਦੋਂ ਅਸੀਂ ਕਿਸਾਨਾਂ ਨੂੰ ਪ੍ਰੋਤਸਾਹਿਤ ਕਰਦੇ ਸੀ। ਅੱਜ ਕਿਸਾਨ ਨੂੰ ਹਮਦਰਦੀ ਦੀ ਲੋੜ ਆ। ਬਿਠਾ ਕੇ ਅੱਜ ਨਹੀਂ ਹੋਊਗਾ, ਕੱਲ੍ਹ ਹੋ ਜੂ, ਕੱਲ੍ਹ ਨਹੀਂ ਹੋਊ, ਪਰਸੋਂ ਹੋ ਜੂ, ਮਹੀਨੇ 'ਚ ਹੋ ਜੂ, ਪਰ ਤੁਸੀਂ ਲਗਾਤਾਰ ਕੋਈ ਬਿਠਾਓ ਔਰ ਇਹਨਾਂ ਨਾਲ ਮੀਟਿੰਗਾਂ ਕਰੋ। ਤੁਸੀਂ ਰੱਖ ਦਿਓ ਵੀ ਹਫ਼ਤੇ 'ਚ ਇੱਕ ਮੀਟਿੰਗ ਹੋਇਆ ਕਰੂਗੀ। ਜਿਹੜੇ ਇਸ਼ੂਜ਼ ਨੇ ਤੁਹਾਡੇ ਹੌਲੀ, ਕਿਸਾਨ ਕੋਈ ਕੋਈ ਖੁਸ਼ ਹੈ ਵੀ ਘਰੋਂ ਆ ਕੇ ਹੁਣ ਸਰਦੀਆਂ ਦੇ ਵਿੱਚ ਬਾਹਰ ਬੈਠਣਾ। ਸੋ ਕਿਤੇ ਨਾ ਕਿਤੇ ਸਰਕਾਰਾਂ ਨੂੰ ਵੀ ਸੋਚਣ ਦੀ ਲੋੜ ਆ। ਪ੍ਰੋਬਲਮ ਕੀ ਹੈ? Punjab ਸਰਕਾਰ, ਦੇਖੋ, ਕਈ ਮੈਟਰ ਐਸੇ ਨੇ ਜਿਹੜੇ ਸਟੇਟ ਸਬਜੈਕਟ ਨੇ, ਕਈ ਮੈਟਰ ਐਸੇ ਨੇ ਜਿਹੜੇ ਸੈਂਟਰ ਨਾਲ ਸੰਬੰਧਿਤ ਨੇ। ਹੁਣ ਕੀ ਹੈ, ਥੋੜ੍ਹੀ ਜਿਹੀ ਗੱਲਬਾਤ ਕਰਦੇ ਉਹ ਸੈਂਟਰ ਤੇ ਸਿੱਟ ਦਿੰਦੇ ਨੇ, ਸੈਂਟਰ Punjab ਤੇ ਸਿੱਟ ਦਿੰਦਾ, ਪਿਸ ਕਿਸਾਨ ਰਿਹਾ।
ਇਸ ਕਿਸਾਨ
ਸੋ ਇਹ ਇਹ ਗੱਲਾਂ ਕਲੈਰਿਟੀ ਮੰਗਦੀਆਂ ਨੇ ਵੀ ਕਿਹੜੇ ਮੈਟਰ ਨੇ ਜਿਹਦੇ 'ਚ ਸੈਂਟਰ ਨੇ ਇੰਟਰਵੀਨ ਕਰਨਾ, ਕਿਹੜੇ ਮੈਟਰ ਨੇ ਜਿਹਦੇ 'ਚ Punjab ਸਰਕਾਰ ਨੇ ਇੰਟਰਵੀਨ। ਤੁਸੀਂ ਟਰਕਾਈ ਜਾ ਰਹੇ ਹੋ, ਤੁਸੀਂ ਉਹਨਾਂ ਨੂੰ ਤੋਰੀ ਜਾ ਰਹੇ ਹੋ। ਵਿਚਾਰਾ ਇੱਕ ਹੁਣ ਅੱਸੀ ਸਾਲ ਦਾ ਹੋ ਗਿਆ, ਤੁਸੀਂ ਉਹਨੂੰ ਚੱਕ ਲਿਆਂਦਾ ਲਿਆਂਦਾ ਲਿਆਇਆ ਤੁਸੀਂ ਉਹਦੇ ਚੰਗੇ ਲਈ ਆ। ਮੈਂ ਮੰਨਦਾ ਵੀ ਫਾਰ ਦਾ ਬੈਟਰਮੈਂਟ ਵੀ ਚਲੋ ਉਹਨਾਂ ਨੂੰ ਕੈਂਸਰ ਵੀ ਆ, ਉਹਨਾਂ ਨੂੰ ਸ਼ੂਗਰ ਵੀ ਆ, ਕਈ ਗੱਲਾਂ ਐਸੀਆਂ ਨੇ ਵੀ ਜਿਹੜੀਆਂ ਉਹ ਸਰਕਾਰ ਦੇ ਜਿਹੜੇ ਕਿਤੇ ਨਾ ਕਿਤੇ ਠੀਕ ਕਦਮ ਹੈ ਵੀ ਉਹਨੂੰ ਚੱਕ ਲਿਆ, ਨਹੀਂ ਤਾਂ ਨੁਕਸਾਨ ਹੁੰਦਾ। ਪਰ ਕਿਤੇ ਨਾ ਕਿਤੇ ਤੁਸੀਂ ਉਹਨਾਂ ਨਾਲ ਬਿਠਾ ਕੇ ਗੱਲ ਤਾਂ ਕਰੋ ਨਾ। Punjab ਗੌਰਮੈਂਟ ਆਪਣੇ ਐਂਡ ਤੇ ਗੱਲ ਕਰੇ ਵੀ ਆਹ ਮੇਰੇ ਮਸਲੇ ਨੇ, ਮੈਂ ਤਾਂ ਕਰਤੇ ਜੀ ਹੱਲ।
ਅੱਗੇ ਰਹਿ ਗਏ ਜੀ ਸੈਂਟਰ ਦੇ ਸੈਂਟਰ ਦੇ ਵਿੱਚ ਮੇਨ ਮਸਲਾ ਅੱਜ ਐਮਐਸਪੀ ਦਾ, ਠੀਕ ਹੈ ਨਹੀਂ? ਉਹਨਾਂ ਨੂੰ ਤੁਸੀਂ Punjab ਦੇ ਬੰਦੇ ਨੁਮਾਇੰਦੇ ਲੈ ਲਓ, ਨਾਲ ਉਹਨਾਂ ਬੈਠ ਕੇ ਗੱਲ ਕਰ ਲਓ, ਕਿਉਂਕਿ ਐਮਐਸਪੀ ਦਾ ਮੈਟਰ ਸਾਰੇ ਦੇਸ਼ ਦਾ ਮੈਟਰ ਹੈ ਵੀ ਕਿੱਥੇ ਉਹਨਾਂ ਨੂੰ ਕੋਈ ਐਸਾ ਤਾਂ ਨਹੀਂ, ਪਰ ਤੁਸੀਂ Punjab ਦੇ ਲਈ ਤਾਂ ਕੋਈ ਕਰ ਸਕਦੇ ਹੋ ਨਾ ਹੱਲ। ਸੋ ਐਮਐਸਪੀ ਅਸੀਂ ਦੇ ਵੀ ਰਹੇ ਹਾਂ, ਜਾਂ ਤਾਂ ਨਾ ਦਿੰਦੀ ਹੋਵੇ ਕੇਂਦਰ, ਦੇ ਵੀ ਰਹੀ ਹੈ, ਸਿਰਫ ਉਹ ਮੰਗਦੇ ਨੇ ਵੀ ਸਾਨੂੰ ਰਿਟਰਨ ਦੇ ਦਿੱਤੀ ਜਾਵੇ। ਪਰ ਉਹਦੇ ਲਈ ਵੀ ਕਿਤੇ ਨਾ ਕਿਤੇ ਇਹਨਾਂ ਜਥੇਬੰਦੀਆਂ ਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ। ਜਥੇਬੰਦੀਆਂ ਵੀ ਨਹੀਂ ਇਕੱਠੀਆਂ, ਹੁਣ ਚਾਰ ਪੰਜ ਛੇ ਹੋ ਗਈਆਂ ਨੇ ਇਕੱਠੀਆਂ, ਬਾਕੀ ਜਿਹੜੀਆਂ ਬੱਤੇ ਬੱਤੀ ਜਥੇਬੰਦੀਆਂ ਨੇ, ਚਾਹੇ ਉਹ ਕਾਦੀਆਂ ਆ, ਚਾਹੇ ਲੱਖੋ ਵਾਲਾ, ਚਾਹੇ ਰਾਜੇ ਵਾਲਾ, ਚਾਹੇ ਉਗਰਾਹਾਂ, ਉਹਨਾਂ ਦਾ ਤਾਂ ਵਿੱਚ ਹੋਣਾ ਜ਼ਰੂਰੀ ਹੈ ਨਾ। ਸੋ ਕਿਤੇ ਨਾ ਕਿਤੇ ਕਿਸਾਨਾਂ ਦੇ ਲੈਵਲ ਤੇ ਵੀ ਕੋਈ ਇਕੱਠ ਨਹੀਂ ਹੈਗਾ। ਸਰਕਾਰਾਂ ਤਾਂ ਚਾਹੁੰਦੀਆਂ ਨੇ ਵੀ ਚੱਲੀ ਜਾਵੇ ਐਂ। ਸੋ ਕਿਤੇ ਨਾ ਕਿਤੇ ਇਹਦੇ 'ਚ Punjab ਸਰਕਾਰ ਨੂੰ ਜ਼ਿਆਦਾ ਧਿਆਨ, ਕਿਉਂਕਿ Punjab 'ਚ ਹੈ ਇਹ ਜਿਹੜਾ ਅੰਦੋਲਨ ਆ, Punjab 'ਚ ਹੋ ਰਿਹਾ, ਸੋ Punjab ਸਰਕਾਰ ਨੂੰ ਚਾਹੀਦਾ ਵੀ ਇਹਨਾਂ ਨੂੰ ਬੁਲਾਵੇ, ਬਿਠਾਵੇ। ਜਿਹੜੇ ਕੇਂਦਰ ਸੀਐਮ ਸਾਹਿਬ ਜਾਣ, ਕੋਈ ਨਾ ਥੋੜਾ ਕਰਨੀ ਉਹਨਾਂ ਨੇ, ਕੇਂਦਰ ਸਰਕਾਰ ਨੂੰ ਕਹਿਣ ਵੀ ਤੁਸੀਂ ਆਪਣੇ ਦੋ ਮੰਤਰੀ ਇੱਥੋਂ ਭੇਜ ਦਿਓ ਜੀ, ਦੋ ਇੱਥੋਂ ਨੁਮਾਇੰਦੇ ਲੈ ਲਓ, ਚਾਰ ਤੁਸੀਂ Punjab ਗੌਰਮੈਂਟ ਦੇ ਕਰ ਲਓ, ਬਾਕੀ ਜਦ ਪੱਥੇ ਜੱਤੇ ਆ ਬੰਦੇ ਬਿਠਾ ਲਓ, ਬਿਠਾ ਕੇ ਗੱਲਬਾਤ, ਕੋਈ ਐਸੀ ਗੱਲ ਨਹੀਂ, ਸਿਰੇ ਚੜ੍ਹ ਜਾਏਗੀ। ਬਟ ਕਿਸਾਨਾਂ ਨੂੰ ਹਮਦਰਦੀ ਦੀ ਲੋੜ ਆ, ਕਿਸਾਨਾਂ ਨਾਲ ਧੱਕਾ ਬਿਲਕੁਲ ਹੋਣਾ ਗਲਤ ਹੈ। ਕਿਸਾਨਾਂ ਨੂੰ ਹਮਦਰਦੀ ਦੀ ਲੋੜ ਆ, ਕਿਸਾਨਾਂ ਨੂੰ ਪੈਸੇ ਦੀ ਲੋੜ ਆ। ਕਿਸਾਨਾਂ ਦੀ ਜਦੋਂ ਖੇਤੀ ਆਪਾਂ ਦੇਖਦੇ ਆ ਨਾ ਤਾਂ ਬੜਾ ਔਖਾ, ਤੁਹਾਨੂੰ ਮੈਂ ਦੱਸਾਂ ਕਿੱਥੇ ਚੱਲਦਾ ਕੰਮ, ਡੇਢ ਦੋ ਹਜ਼ਾਰ ਰੁਪਈਆ ਮਸਾਂ ਬਚਦਾ ਹਰ ਕਿਸਾਨ। ਅੱਜ ਅੱਸੀ ਪਰਸੈਂਟ ਕਿਸਾਨ ਐਸੇ ਨੇ ਜਿਨ੍ਹਾਂ ਕੋਲ ਪੰਜ ਕਿੱਲੇ ਜਾਂ ਪੰਜ ਕਿੱਲੇ ਤੋਂ ਘੱਟ ਹੈ ਜ਼ਮੀਨ। ਮੈਂ ਇੰਨੀ ਦੇਰ ਨੌਕਰੀ ਕੀਤੀ ਆ, ਮੇਰੇ ਪਾਸ ਪੰਜ ਕਿੱਲੇ ਜਾਂ ਸਾਢੇ ਚਾਰ ਕਿੱਲੇ ਦਾ ਮੈਂ ਮਾਲਕ ਆ, ਕਿੱਥੇ ਬਣਦਾ, ਰੋਟੀ ਨਹੀਂ ਨਿਕਲਦੀ ਹੈਗੀ।
ਚਲੋ, ਕਿਸਾਨਾਂ ਨੂੰ ਹਮਦਰਦੀ ਦੀ ਲੋੜ ਹੈ।
ਹਾਂ,
ਸੋ ਮਲਹੋਤਰਾ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੋ ਅੱਜ Punjab ਦੇ ਮੁੱਦਿਆਂ ਤੇ ਆਪਾਂ ਚਰਚਾ ਕੀਤੀ। ਇੱਦਾਂ ਦੀ ਹੋਰ ਚਰਚਾ ਕਰਨ ਲਈ ਤੁਹਾਡੇ ਨਾਲ ਰੂਬਰੂ ਹੁੰਦੇ ਰਵਾਂਗੇ। ਧੰਨਵਾਦ।
Thank you ਜੀ, thank you.